ਸਾਵਧਾਨ! ਜਨਰਲ ਸੋਲਟ ਸਲਾਮੀ ਸ਼ਸਤਰ!
ਗੁਰਪ੍ਰੀਤ ਜਿਹੜਾ ਸੀ ਉਹ ਭਰਤੀ ਕਦੋਂ ਹੋਇਆ ਸੀ ਫੌਜ ਵਿੱਚ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੀ ਉਮਰ ਸੀ ਜਦੋਂ ਭਰਤੀ ਹੋਇਆ ਸੀ?
ਇਹ 19 ਕੁ ਸਾਲ ਦੇ ਲਗਭਗ ਹੈ ਸੀ ਮਤਲਬ ਕਿ। ਇਹਨੇ 10ਵੀਂ ਕਰਨ ਤੋਂ ਬਾਅਦ ਹੀ ਆਪਣਾ ਮਤਲਬ ਕਿ ਇਹਨੇ ਮਤਲਬ ਕਿ ਆਪਦਾ ਇਹੀ ਇਹਦੀ ਦਿਲੀ ਤਮੰਨਾ ਸੀ ਕਿ ਮੈਂ ਮੰਮੀ ਆਰਮੀ 'ਚ ਜਾਣਾ ਵਾ। ਇਹਨੇ ਆਪਦੇ ਫੋਨ 'ਤੇ ਮਤਲਬ ਕਿ ਜਿਹੜਾ ਵਾਲਪੇਪਰ ਉਹ ਵੀ ਆਰਮੀ ਦਾ ਹੀ ਲਾਇਆ ਹੁੰਦਾ ਸੀ।
ਤੇ ਹੋਇਆ ਕੀ ਸੀ ਗੁਰਪ੍ਰੀਤ ਨੂੰ, ਕਿਸ ਤਰ੍ਹਾਂ ਜਿਹੜੀ ਆ ਸ਼ਹੀਦ ਹੋਇਆ, ਦਰਸ਼ਕਾਂ ਸਾਨੂੰ।
ਇਹਦੇ ਨਾਲ ਥੋੜ੍ਹੀ ਜਿਹੀ ਮਤਲਬ TLC ਵਗੈਰਾ ਫੰਕਸ਼ਨ ਵਗੈਰਾ ਜਿਹੜੀ ਨਾ ਵੱਧ ਗਈ ਸੀ। ਉਹਦੇ ਕਾਰਨ ਮਤਲਬ ਡਾਕਟਰਾਂ ਨੇ ਕੋਈ ਦਵਾਈ ਦਵਾਈ ਲਾਉਂਦੇ ਰਹੇ ਦੋ ਦੋ ਕੁ ਦਿਨ।
ਉਹਨੂੰ ਇਹ ਇੰਨਾ ਮਤਲਬ ਕਿ ਉਹਦੇ ਮਨ 'ਚ ਹਰ ਵਾਰੀ ਇਹੀ ਹੁੰਦਾ ਕਿ ਮੰਮੀ ਮੈਂ ਇੱਕ ਹੀ ਭਰਤੀ ਵੇਖਣੀ ਹੈ ਅਤੇ ਇੱਕ 'ਚ ਹੀ ਭਰਤੀ ਹੋਣਾ, ਦੁਬਾਰਾ ਨਹੀਂ ਮੈਂ ਵੇਖਣੀ।
ਕੀ ਲੱਗਦਾ ਸੀ ਸੁਪਨੇ ਹੁਣ ਪੂਰੇ ਹੋ ਗਏ ਨੇ? ਕੀ ਲੱਗਦਾ ਸੀ ਹੁਣ ਛੋਟਾ ਭਰਾ ਜਿਹੜਾ ਸੀ, ਦੱਸ ਰਹੇ ਹੋ ਵੀ ਉਹ ਟਵਿੰਸ ਹੈਗੇ ਆ, ਦੋਵੇਂ ਭਰਾ ਜੁੜਵਾ ਸੀ ਸ਼ਾਇਦ, ਕੀ ਲੱਗਦਾ ਹੁਣ ਉਸ ਨੂੰ ਸੈੱਟ ਕਰਨ ਬਾਰੇ ਵੀ ਸੋਚਿਆ ਜਾ ਰਿਹਾ ਸੀ?
ਹਾਂਜੀ, ਉਹਨੂੰ ਸੈੱਟ ਕਰਨ ਬਾਰੇ ਸੋਚਦੇ ਸੀ। ਅਸੀਂ ਕਿਹਾ ਕਿ ਇਹਨੂੰ ਇਹ ਵੀ ਆਰਮੀ 'ਚ ਚੱਲ ਜੂ, ਅਤੇ ਉਹ ਕਹਿੰਦਾ ਸੀ ਨਹੀਂ ਮੰਮਾ ਇਹਨੂੰ ਬਾਹਰ ਭੇਜਣਾ ਵਾ, ਇਹ ਬਾਹਰ ਜਾਊਗਾ, ਮੈਂ ਹੈਗਾ ਤੁਹਾਡੇ ਕੋਲ ਇੱਥੇ।
ਫੌਜ ਨੂੰ ਬਹੁਤ ਉਹਨਾਂ ਨੂੰ ਵੀ ਜਵਾਨਾਂ ਨੂੰ ਬੜਾ ਮਾਣ ਹੈ ਵੀ ਇਹ ਸਾਡਾ ਜਵਾਨ ਚਲੇ ਗਿਆ, ਇਹ ਸਾਨੂੰ ਆਉਣ ਵਾਲੇ ਦਿਨਾਂ 'ਚ ਬਹੁਤ ਕੰਮ ਦੇਣ ਵਾਲਾ ਜਵਾਨ ਸੀ। ਫੌਜ ਦੇ ਮੂੰਹ ਆਪਣੇ ਸੀ, ਉਹ ਸਾਹਿਬ ਦੇ ਮੂੰਹ ਕਿਹਾ ਗਿਆ ਸਾਨੂੰ।
ਆਪਾਂ ਤੁਹਾਨੂੰ ਵਧੀਆ ਮਕਾਨ ਬਣਾ ਕੇ ਨਾ ਤੁਸੀਂ ਕੰਮ, ਪਾਪਾ ਨੇ ਕੋਈ ਕੰਮ ਨਹੀਂ ਕਰਨਾ, ਬਸ ਤੁਸੀਂ ਬਹਿ ਕੇ ਰੋਟੀ ਖਾਣੀ ਆ। ਉਹਦੇ ਬੱਚੇ ਦੇ ਮਤਲਬ ਕਿ ਵਿਚਾਰ ਬਹੁਤ ਉੱਚੇ ਸੀਗੇ, ਪਰ ਸ਼ਾਇਦ ਯਕੀਨ ਨਹੀਂ ਹੁੰਦਾ ਅਜੇ ਤੱਕ, 10 ਦਿਨ ਹੋ ਗਏ ਅੱਜ। ਇਹੀ ਲੱਗਦਾ ਕਿ ਉੱਥੋਂ ਫੋਨ ਕਰੂਗਾ ਮੈਨੂੰ। ਹਰ ਵੇਲੇ ਮਹਿਸੂਸ ਹੁੰਦਾ ਕਿ ਉਹਨੇ ਹੁਣ ਵੀ ਫੋਨ ਕਰਕੇ ਕਹਿਣਾ ਕਿ ਮੰਮਾ ਕੀ ਹਾਲ ਜੇ, ਪਾਪਾ ਕੀ ਹਾਲ ਜੇ।
ਨਹੀਂ, ਮੈਨੂੰ ਇਸ ਤੋਂ ਵੀ ਜਿਵੇਂ ਗੁਰਪ੍ਰੀਤ ਦਾ ਭਰਾ ਛੋਟਾ ਵਾ, ਉਸ ਨੂੰ ਵੀ ਦੇਸ਼ 'ਚ ਸੇਵਾ ਵਾਸਤੇ ਫੌਜ 'ਚ ਭਰਤੀ ਕਰਾਓਗੇ ਕਿ ਨਹੀਂ ਕਰਾਓਗੇ ਤੁਸੀਂ ਉਹਨਾਂ ਦਾ?
ਨਹੀਂ, ਉਹ ਕੋਈ ਗੱਲ ਨਹੀਂ, ਜੇ ਸਾਡਾ ਇਹਦਾ ਮਾਨ ਸਨਮਾਨ ਪੂਰਾ ਦਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਫਿਰ ਅਸੀਂ ਤਾਂ ਭਰਤੀ ਹੋ ਵੀ ਜਾਊ, ਕੋਈ ਗੱਲ ਨਹੀਂ। ਫਿਰ ਜੇ ਦੇਸ਼ 'ਤੇ ਖੜ੍ਹੇ ਰਹਿਣਗੇ ਤਾਂ ਆਪਾਂ ਨੀਂਦ ਸੁੱਖ ਦੀ ਸੌਂਦੇ ਹਾਂ, ਨਹੀਂ ਤਾਂ ਨਹੀਂ ਆਪਾਂ ਤਾਂ ਕੱਲ੍ਹ ਨਹੀਂ ਤਾਂ ਅੱਜ ਕੱਲ੍ਹ ਨੂੰ ਤਾਂ ਆਪਾਂ ਤਾਂ ਲੁੱਟੇ ਜਾਣਾ, ਸਾਰਾ ਪੰਜਾਬ ਵੀ ਲੁੱਟਿਆ ਜਾਊਗਾ।
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਹਲਕਾ ਅਟਾਰੀ ਦੇ ਪਿੰਡ ਗੁਰਵਾਲੀ ਦੀਆਂ, ਜਿੱਥੋਂ ਤੱਕ ਕਿ ਰਹਿਣ ਵਾਲਾ ਗੁਰਪ੍ਰੀਤ ਸਿੰਘ ਜਿਹੜਾ ਕਿ ਸਿੱਖ ਰੈਜੀਮੈਂਟ ਵਿੱਚ ਭਰਤੀ ਹੋਇਆ ਸੀ ਅਤੇ ਉਹ ਅੱਜ ਸ਼ਹੀਦ ਹੋ ਗਿਆ। ਅੱਜ ਤੁਹਾਨੂੰ ਗੁਰਪ੍ਰੀਤ ਸਿੰਘ ਸ਼ਹੀਦ ਦੇ ਘਰ ਲੈ ਕੇ ਆਏ ਹਾਂ। ਕਿਸ ਤਰ੍ਹਾਂ ਜਿਹੜੀ ਛੋਟੀ ਉਮਰ ਹੈ ਜਿਹੜਾ ਕਿ ਆਪਣੀ ਜਿਹੜੀ ਜਾਨ ਗਵਾ ਤੇ ਬੈਠਾ ਅਤੇ ਖਾਸ ਕਰਕੇ ਜੇ ਗੱਲ ਕਰੀਏ ਉਮਰ ਜਿਹੜੀ ਅਜੇ 18 ਸਾਲ ਉਮਰ ਜਿਹੜੇ ਭਰਤੀ ਹੋਇਆ ਸੀ ਅਤੇ ਘਰ ਵਿੱਚ ਬਹੁਤ ਚਾਅ ਸੀ ਵੀ ਵਧੀਆ ਨੌਕਰੀ ਕਰ ਰਿਹਾ ਅਤੇ ਦੇਸ਼ ਦੀ ਸੇਵਾ ਵੀ ਕਰ ਰਿਹਾ, ਪਰ ਜਦੋਂ ਇੱਕ ਸੁਨੇਹਾ ਮਿਲਦਾ ਵੀ ਗੁਰਪ੍ਰੀਤ ਜਿਹੜਾ ਸ਼ਹੀਦ ਹੋ ਗਿਆ, ਉਸ ਪਰਿਵਾਰ 'ਤੇ ਕੀ ਬੀਤਦੀ ਹੈ। ਤੁਸੀਂ ਦੇਖ ਸਕਦੇ ਹੋ ਅੱਜ ਮਾਤਾ ਪਿਤਾ ਗੁਰਪ੍ਰੀਤ ਦੀ ਫੋਟੋ ਫੜ ਕੇ ਅੱਜ ਵੀ ਜਿਹੜੇ ਕਿ ਗੁਰਪ੍ਰੀਤ ਨੂੰ ਯਾਦ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਅੰਮ੍ਰਿਤਸਰ ਦੇ ਪਿੰਡ ਗੁਰਵਾਲੀ ਦੀਆਂ, ਜਿਹੜਾ ਕਿ ਹਲਕਾ ਅਟਾਰੀ ਦਾ ਪਿੰਡ ਪੈਂਦਾ, ਤੇ ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਮੈਨੂੰ ਦੱਸੋ ਭੈਣ ਜੀ, ਗੁਰਪ੍ਰੀਤ ਜਿਹੜਾ ਸੀ ਉਹ ਭਰਤੀ ਕਦੋਂ ਹੋਇਆ ਸੀ ਫੌਜ ਵਿੱਚ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੀ ਉਮਰ ਸੀ ਜਦੋਂ ਭਰਤੀ ਹੋਇਆ ਸੀ?
ਇਹ 19 ਕੁ ਸਾਲ ਦੇ ਲਗਭਗ ਹੈ ਸੀ ਮਤਲਬ ਕਿ, ਅਤੇ ਇਹ 19 ਦਸੰਬਰ 2022 ਨੂੰ ਇਹਦੀ ਜੁਆਇਨਿੰਗ ਸੀ ਅਤੇ 2023 'ਚ ਮਤਲਬ ਕਿ ਸਟਾਰਟਿੰਗ 'ਤੇ ਜਨਵਰੀ ਦੇ ਟ੍ਰੇਨਿੰਗ ਸ਼ੁਰੂ ਸੀ ਇਹਦੀ।
ਤੇ ਮੈਨੂੰ ਦੱਸੋ ਵੀ ਮਨ 'ਚ ਕਿੰਨਾ ਕੁ ਚਾਅ ਸੀ ਦੇਸ਼ ਦੀ ਸੇਵਾ ਕਰਨ ਦਾ, ਫੌਜ ਦੀ ਵਰਦੀ ਪਾਉਣ ਦਾ? ਸ਼ੁਰੂ ਤੋਂ ਇਹ ਗੱਲ ਵੇਂਹਦਾ ਹੁੰਦਾ ਸੀ ਭਰਤੀਆਂ, ਜਾਂ ਸ਼ੁਰੂ ਤੋਂ ਕਹਿੰਦਾ ਹੁੰਦਾ ਸੀ ਮੈਂ ਹਮੇਸ਼ਾ ਦੇਸ਼ ਦੀ ਸੇਵਾ ਕਰਨੀ ਹੈ ਜਾਂ ਫੌਜ 'ਚ ਭਰਤੀ ਹੋਣਾ?
ਇਹਨੇ 10ਵੀਂ ਕਰਨ ਤੋਂ ਬਾਅਦ ਹੀ ਆਪਣਾ ਮਤਲਬ ਕਿ ਇਹਨੇ ਮਤਲਬ ਕਿ ਆਪਦਾ ਇਹੀ ਇਹਦੀ ਦਿਲੀ ਤਮੰਨਾ ਸੀ ਕਿ ਮੈਂ ਮੰਮੀ ਆਰਮੀ 'ਚ ਜਾਣਾ ਵਾ। ਇਹਨੇ ਆਪਦੇ ਫੋਨ 'ਤੇ ਮਤਲਬ ਕਿ ਜਿਹੜਾ ਵਾਲਪੇਪਰ ਉਹ ਵੀ ਆਰਮੀ ਦਾ ਹੀ ਲਾਇਆ ਹੁੰਦਾ ਸੀ। ਅਤੇ ਮੁੜ ਕੇ ਇਹਨੇ ਗੇਮ ਰੱਖੀ, ਰਗਬੀ ਖੇਡਦਾ ਰਿਹਾ, ਨੈਸ਼ਨਲ ਲੈਵਲ ਤੱਕ ਮਤਲਬ ਕਿ ਇਹ ਗਿਆ ਵਾ ਅਤੇ ਗੇਮ ਕੋਟੇ 'ਚ ਇਹਨੇ ਨੌਕਰੀ ਲਈ ਆ।
ਠੀਕ ਹੈ ਜੀ।
ਹਾਂਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਰਕਬੀ ਜਿਹੜੀ ਇੱਕ ਗੇਮ ਹੁੰਦੀ ਆ, ਉਸ ਵਿੱਚ ਜਿਹੜਾ ਕਿ ਇਹ ਨੌਜਵਾਨ ਗੁਰਪ੍ਰੀਤ ਸਿੰਘ ਜਿਹੜਾ ਕਿ ਭਰਤੀ ਹੁੰਦਾ ਸਿੱਖ ਰੈਜੀਮੈਂਟ ਵਿੱਚ ਖਾਸ ਕਰਕੇ, ਅਤੇ ਅਗਨੀਵੀਰ ਦੀ ਗੱਲ ਕਰੀਏ ਅਗਨੀਵੀਰ 'ਚ ਭਰਤੀ ਹੁੰਦਾ, ਪਰ ਅੱਜ ਪਰਿਵਾਰ ਨੂੰ ਜਿਹੜਾ ਕਿ ਵਿਛੋੜਾ ਦੇ ਗਿਆ। ਉੱਥੇ ਜਿਹੜੀ ਕਿ ਆਹ ਜਿਸ ਵੇਲੇ ਇੱਕ ਬਿਮਾਰ ਹੋ ਜਾਂਦਾ ਜਿਹੜਾ ਕਿ ਇਹ ਸਾਡਾ ਵੀਰ ਗੁਰਪ੍ਰੀਤ ਸਿੰਘ, ਅਤੇ ਉੱਥੇ ਜਿਹੜਾ ਉਹ ਸ਼ਹੀਦ ਹੋ ਜਾਂਦਾ। ਮੈਨੂੰ ਦੱਸੋ ਵੀ ਡਿਊਟੀ ਦੌਰਾਨ ਕਿੱਥੇ ਭਰਤੀ ਹੋਇਆ ਸੀ, ਟ੍ਰੇਨਿੰਗ ਕਿੱਥੇ ਹੋਈ ਹੈ ਜੀ ਅਤੇ ਡਿਊਟੀ ਕਿੱਥੇ ਕਰਦਾ ਸੀ ਗੁਰਪ੍ਰੀਤ?
ਇਹ ਰਾਮਗੜ੍ਹ ਸੈਂਟਰ ਭਰਤੀ ਹੋਇਆ ਜਾ ਕੇ ਅਤੇ ਡਿਊਟੀ ਇਹਦੀ ਮਤਲਬ ਕਿ ਪੋਸਟਿੰਗ ਕਲਕੱਤੇ ਹੀ ਹੋਈ ਹੈ ਸਿੱਧੀ। 2 ਸਿੱਖ ਰੈਜੀਮੈਂਟ, ਸਿੱਖ ਰੈਜੀਮੈਂਟ 'ਚ ਗਿਆ ਵਾ।
ਮੈਨੂੰ ਦੱਸੋ ਵੀ ਜਦੋਂ ਪਹਿਲੀ ਵਾਰੀ ਗੁਰਪ੍ਰੀਤ ਸਿੰਘ ਭਰਤੀ ਹੋਇਆ ਸੀ, ਜਦੋਂ ਘਰੇ ਵਰਦੀ ਪਾ ਕੇ ਆਇਆ ਸੀ, ਉਦੋਂ ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਸੀ, ਉਦੋਂ ਕੀ ਹਾਲਾਤ ਸੀ ਪਰਿਵਾਰ ਦੇ, ਕਿਸ ਤਰ੍ਹਾਂ ਗੁਰਪ੍ਰੀਤ ਦਾ welcome, ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਸੀ ਉਦੋਂ?
ਮਤਲਬ ਕਿ ਵਧੀਆ ਹੀ, ਮਤਲਬ ਕਿ ਉਹਨੇ ਜਦੋਂ ਟ੍ਰੇਨਿੰਗ ਕੱਟ ਕੇ ਆਇਆ ਸਾਨੂੰ ਦੱਸਿਆ ਨਹੀਂ ਕਿ ਮੈਂ ਵਾਪਸ ਆਉਂਦਿਆਂ ਟ੍ਰੇਨਿੰਗ ਕਰਕੇ, ਮਤਲਬ ਕਿ ਕਹਿੰਦਾ ਕਿ ਮੈਂ ਕਲਕੱਤੇ ਚੱਲਿਆ, ਥੋੜ੍ਹਾ ਕਾਗਜ਼ਾਂ ਦਾ ਕੰਮ ਆ, ਅਤੇ ਸਾਨੂੰ ਨਹੀਂ ਦੱਸਿਆ ਕਿ ਵਾਪਸ ਆਉਂਦਿਆਂ। ਅਤੇ ਉਹਨੇ ਆਣ ਕੇ ਮਤਲਬ ਕਿ ਸਾਨੂੰ ਇੱਕਦਮ ਸਰਪ੍ਰਾਈਜ਼ ਹੀ ਦਿੱਤਾ ਟ੍ਰੇਨਿੰਗ ਕਰਕੇ, ਅਤੇ ਅਸੀਂ ਵੇਖ ਕੇ ਮਤਲਬ ਕਿ ਥੋੜ੍ਹੇ ਹੈਰਾਨ ਹੋਏ, ਖੁਸ਼ ਵੀ ਹੋਏ ਕਿ ਸਾਡਾ ਬੇਟਾ ਟ੍ਰੇਨਿੰਗ ਕਰਕੇ ਵਾਪਸ ਆਇਆ ਹੈ। ਮਤਲਬ ਕਿ ਵਧੀਆ ਮੁਕਾਮ ਉਹਨੇ ਛੋਟੀ ਜਿਹੀ ਉਮਰ 'ਚ ਹਾਸਲ ਕੀਤਾ ਵਾ।
ਸਾਨੂੰ ਵੀ ਪਤਾ ਲੱਗਾ ਵੀ ਕਹਿੰਦੇ ਕਿ ਜਿਹੜਾ ਗੁਰਪ੍ਰੀਤ ਦਾ ਕੱਦ ਕਾਠ ਸੀ, ਕਹਿੰਦੇ 6, 6.25 ਫੁੱਟ ਸੀ, ਜਵਾਨ ਬਹੁਤ ਸੀ, ਕਹਿੰਦੇ ਆਪਣੇ ਪਿਤਾ ਤੋਂ ਹੀ ਜਵਾਨ ਸੀ ਗੁਰਪ੍ਰੀਤ ਸਿੰਘ।
ਹਾਂਜੀ, ਇਹਨਾਂ ਨੂੰ ਥੋੜ੍ਹਾ ਸਿਰ ਕੱਢਦਾ ਸੀ, ਜਵਾਨ ਸੀ, ਸੋਹਣਾ ਉੱਚਾ ਲੰਮਾ, ਮਤਲਬ ਕਿ ਸੋਹਣਾ ਲੱਗਦਾ ਸੀ, ਵਧੀਆ ਸੀਗਾ। ਮਤਲਬ ਕਿ ਉਹਨੂੰ ਇਹੀ ਕਿ ਮੈਂ ਭਰਤੀ ਹੋਣਾ ਵਾ।
ਉਹਨੂੰ ਇਹ ਇੰਨਾ ਮਤਲਬ ਕਿ ਉਹਦੇ ਮਨ 'ਚ ਹਰ ਵਾਰੀ ਇਹੀ ਹੁੰਦਾ ਕਿ ਮੰਮੀ, ਮੈਂ ਇੱਕ ਹੀ ਭਰਤੀ ਵੇਖਣੀ ਹੈ ਅਤੇ ਇੱਕ 'ਚ ਹੀ ਭਰਤੀ ਹੋਣਾ, ਦੁਬਾਰਾ ਨਹੀਂ ਮੈਂ ਵੇਖਣੀ।
ਕੀ ਲੱਗਦਾ ਵੀ ਇੰਨਾ ਦੇਸ਼ ਨਾਲ ਪਿਆਰ ਸੀ, ਜਿਵੇਂ ਕਹਿ ਲਓ ਕਿ ਵੀ ਜਿਵੇਂ ਤੁਹਾਨੂੰ ਉਹਨੇ ਕਿਹਾ ਵੀ ਮੈਂ ਪਹਿਲੀ ਵਾਰੀ ਜਿਹੜੀ ਭਰਤੀ ਵੇਖਣੀ ਆ, ਜਿਹੜੀ ਵੀ ਭਰਤੀ ਵੇਖਣੀ ਉਹ 'ਚ ਸਿਲੈਕਟ ਹੋਏ ਨਾ, ਇਹਨਾਂ ਨੂੰ ਆਪਣੇ ਆਪ 'ਚ ਕੌਨਫੀਡੈਂਸ ਲੈਵਲ ਸੀ ਵੀ ਜਿਹੜੀ ਮੈਂ ਭਰਤੀ ਵੇਖੂੰਗਾ ਉਹ 'ਚ ਮੈਂ ਸਿਲੈਕਟ ਜ਼ਰੂਰ ਹੋ ਜਾਊਂਗਾ।
ਹਾਂਜੀ, ਉਹਨੂੰ ਆਪਣੇ ਆਪ 'ਤੇ ਬੜਾ ਕੋਂਫੀਡੈਂਸ ਸੀ। ਉਹਨੂੰ ਮਤਲਬ ਕਿ ਹੈ ਸੀਗਾ ਕਿ ਮੈਂ ਹਾਂ ਹੋ ਜਾਣਾ ਇੱਕੋ ਹੀ। ਮੈਂ ਘਰ ਆਣ ਕੇ ਜਦੋਂ ਗਰਾਊਂਡ ਤੋਂ ਆਉਣਾ, ਇੱਕੋ ਹੀ ਗੱਲ ਕਹਿਣੀ ਕਿ ਪਾਪਾ, ਮੈਂ ਸਿਰਫ ਇੱਕੋ ਹੀ ਭਰਤੀ ਵੇਖਣੀ ਅਤੇ ਮੈਂ ਵੇਖਣੀ ਵੀ ਜਾ ਕੇ ਰਾਮਗੜ੍ਹ ਸੈਂਟਰ ਆ, ਹੋ ਗਿਆ ਠੀਕ ਆ, ਨਹੀਂ ਤਾਂ ਦੁਬਾਰਾ ਮੈਂ ਭਰਤੀ ਨਹੀਂ ਹੋਣਾ। ਪਰ ਮੈਨੂੰ ਆਂਦਾ ਕਿ ਆਪਣੇ ਆਪ 'ਤੇ ਕੋਂਫੀਡੈਂਸ ਆ ਕਿ ਮੈਂ ਹੋ ਜਾਣਾ ਵਾ।
ਮੈਨੂੰ ਇਸ ਤੋਂ ਵੀ ਉਸ ਤੋਂ ਬਾਅਦ ਕੀ ਲੱਗਦਾ ਸੀ ਵੀ ਗੁਰਪ੍ਰੀਤ ਹੁਣ ਸੈੱਟ ਹੋ ਗਿਆ, ਜਿਵੇਂ ਤੁਸੀਂ ਦੇਖ ਰਹੇ ਹੋ ਵੀ ਅਗਨੀਵੀਰ 'ਚ ਭਰਤੀ ਹੋ ਗਿਆ, ਫੌਜ ਦੀ ਵਰਦੀ ਉਹਨੇ ਪਾ ਲਈ ਆ ਸਿੱਖ ਰੈਜੀਮੈਂਟ ਦੀ, ਕੀ ਲੱਗਦਾ ਸੀ ਸੁਪਨੇ ਹੁਣ ਪੂਰੇ ਹੋ ਗਏ ਨੇ? ਕੀ ਲੱਗਦਾ ਸੀ ਹੁਣ ਛੋਟਾ ਭਰਾ ਜਿਹੜਾ ਸੀ, ਦੱਸ ਰਹੇ ਹੋ ਵੀ ਉਹ ਟਵਿੰਸ ਹੈਗੇ ਆ, ਦੋਵੇਂ ਭਰਾ ਜੁੜਵਾਂ ਸੀ ਸ਼ਾਇਦ, ਕੀ ਲੱਗਦਾ ਹੁਣ ਉਸ ਨੂੰ ਸੈੱਟ ਕਰਨ ਬਾਰੇ ਵੀ ਸੋਚਿਆ ਜਾ ਰਿਹਾ ਸੀ?
ਹਾਂਜੀ, ਉਹਨੂੰ ਸੈੱਟ ਕਰਨ ਬਾਰੇ ਸੋਚਦੇ ਸੀ। ਅਸੀਂ ਕਿਹਾ ਕਿ ਇਹਨੂੰ ਇਹ ਵੀ ਆਰਮੀ 'ਚ ਚੱਲ ਜੂ, ਅਤੇ ਉਹ ਕਹਿੰਦਾ ਸੀ ਨਹੀਂ ਮੰਮਾ, ਇਹਨੂੰ ਬਾਹਰ ਭੇਜਣਾ ਵਾ, ਇਹ ਬਾਹਰ ਜਾਊਗਾ, ਮੈਂ ਹੈਗਾ ਤੁਹਾਡੇ ਕੋਲ ਇੱਥੇ ਅਤੇ ਮਤਲਬ ਕਿ ਕੋਈ ਨਹੀਂ ਗਾ, ਮੈਂ ਥੋੜ੍ਹਾ ਸੈੱਟ ਹੋ ਜਾਣਾ। ਪਰ ਉਹ ਬੱਚਾ ਇੰਨਾ ਇੰਟੈਲੀਜੈਂਟ ਸੀ, ਸਾਨੂੰ ਪਤਾ ਸੀ ਕਿ ਉਹਨੇ ਕੁਛ ਸਾਲਾਂ 'ਚ ਹੀ ਤਰੱਕੀ ਕਰ ਜਾਣੀ ਆ। ਅਤੇ ਉਹ ਨਿੱਕੇ ਬਾਰੇ ਇਹੀ ਕਹਿੰਦਾ ਸੀ ਕਿ ਇਹਨੂੰ ਬਾਹਰ ਹੀ ਭੇਜਾਂਗੇ, ਬਾਹਰ ਚਲੋ ਇਹਨੂੰ ਭੇਜ ਦਿੰਦੇ, ਮੈਂ ਕੋਲ ਤੁਹਾਡੇ ਰਵਾਂਗਾ।
ਮੈਨੂੰ ਦੱਸੋ ਵੀ ਜੇ ਤੁਹਾਡੇ ਨਾਲ ਜਦੋਂ ਫੋਨ 'ਤੇ ਰਾਬਤਾ ਹੁੰਦੀ ਹੈ, ਜਦੋਂ ਗੱਲਬਾਤ ਹੁੰਦੀ, ਕੀ ਦੱਸਦਾ ਹੁੰਦਾ ਸੀ ਵੀ ਹੁਣ ਮੈਂ ਘਰ ਦੀ ਗਰੀਬੀ ਦੂਰ ਕਰਨੀ ਹੈ, ਜਾਂ ਜਦੋਂ ਪਿਤਾ ਜੀ ਜਿਵੇਂ ਦੱਸ ਰਹੇ ਨੇ ਵੀ ਉਹ ਪ੍ਰਾਈਵੇਟ ਕੰਮ ਕਰਦੇ ਨੇ, ਕੀ ਕਹਿੰਦਾ ਸੀ ਵੀ ਹੁਣ ਪਿਤਾ ਜੀ ਨੂੰ ਘਰੇ ਆਰਾਮ ਨਾਲ ਬਿਠਾਓ, ਹੁਣ ਮੈਂ ਫੌਜ 'ਚ ਭਰਤੀ ਹੋ ਗਿਆ ਤੁਹਾਡਾ ਪੁੱਤ, ਹੁਣ ਘਰ ਦੀ ਜ਼ਿੰਮੇਵਾਰੀ ਸਾਰੀ ਜਿਹੜੀ ਗੁਰਪ੍ਰੀਤ ਨੇ ਚੁੱਕ ਲਈ ਸੀ ਆਪਣੇ ਮੋਢਿਆਂ 'ਤੇ?
ਨਹੀਂ, ਮਤਲਬ ਕਿ ਕਹਿੰਦਾ ਹੁੰਦਾ ਸੀ ਪਾਪਾ, ਥੋੜ੍ਹਾ ਚਿਰ ਮਤਲਬ ਕਿ ਮੈਂ ਤੁਹਾਡੀ ਹੈਲਪ ਕਰਦਾ, ਥੋੜ੍ਹਾ ਚਿਰ ਹੋਰ, ਸਾਲ 6 ਮਹੀਨੇ 2 ਸਾਲ ਰੁਕੋ, ਜਿੱਦਣ ਨਿੱਕਾ ਸੈੱਟ ਹੋ ਗਿਆ ਤੁਹਾਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਅਸੀਂ ਦੋਵੇਂ ਭਰਾ ਹੈਗੇ ਹਾਂ, ਕਰਾਂਗੇ। ਤੁਸੀਂ ਜਿੰਨਾ ਮਿਹਨਤ ਕਰਕੇ ਸਾਨੂੰ ਪਾਲਿਆ ਉਹ ਮਤਲਬ ਕਿ ਅਸੀਂ ਹੁਣ ਤੁਹਾਨੂੰ ਜਦੋਂ ਛੋਟਾ ਸੈੱਟ ਹੋ ਗਿਆ ਫਿਰ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ, ਅਸੀਂ ਦੋਵੇਂ ਭਰਾ ਪੂਰੀ ਜ਼ਿੰਮੇਵਾਰੀ ਚੁੱਕਾਂਗੇ।
ਕੀ ਲੱਗਦਾ ਸੁਪਨੇ ਬੜੇ ਦੇਖੇ ਸੀ ਵੀ ਮਾਂ ਬਾਪ ਨੂੰ ਸੁੱਖ ਦੇਣ ਦੀ ਵਾਰੀ ਆ, ਵਧੀਆ ਘਰ ਬਾਰ ਬਣਾਉਣਾ ਵਾ, ਕੀ ਲੱਗਦਾ ਇਸ ਤਰ੍ਹਾਂ ਦੇ ਸੁਪਨੇ ਦੇਖੇ ਸੀ ਉਹਨੇ ਗੁਰਪ੍ਰੀਤ ਨੇ ਤੁਹਾਡੇ ਦੇ?
ਹਾਂਜੀ, ਬਿਲਕੁਲ ਦੇਖੇ ਸੀ, ਬਿਲਕੁਲ। ਉਹ ਕਹਿੰਦਾ ਹੁੰਦਾ ਸੀ ਕਿ ਮੰਮਾ, ਆਪਾਂ ਸ਼ਹਿਰ ਮਕਾਨ ਬਣਾਵਾਂਗੇ, ਤੁਸੀਂ ਟੈਨਸ਼ਨ ਨਾ ਲਓ, ਬਸ ਜਿੱਦਣ ਆਪਾਂ ਸੈੱਟ ਹੋ ਗਏ ਨਿੱਕਾ ਵੀ, ਆਪਾਂ ਤੁਹਾਨੂੰ ਵਧੀਆ ਮਕਾਨ ਬਣਾ ਕੇ, ਨਾ ਤੁਸੀਂ ਕੰਮ, ਪਾਪਾ ਨੇ ਕੋਈ ਕੰਮ ਨਹੀਂ ਕਰਨਾ, ਬਸ ਤੁਸੀਂ ਬਹਿ ਕੇ ਰੋਟੀ ਖਾਣੀ ਆ। ਉਹਦੇ ਬੱਚੇ ਦੇ ਮਤਲਬ ਕਿ ਵਿਚਾਰ ਬਹੁਤ ਉੱਚੇ ਸੀਗੇ, ਪਰ ਸ਼ਾਇਦ।
ਪਰ ਕੀ ਲੱਗਦਾ ਨਹੀਂ ਹੈ ਅੱਧ ਵਿਚਾਲੇ ਹੀ ਜਿਹੜਾ ਛੱਡ ਕੇ ਚਲ ਗਿਆ, ਅੱਜ ਮਾਂ ਬਾਪ ਵਾਸਤੇ ਬਹੁਤ ਦੁੱਖ ਦੀ ਗੱਲ ਹੈ, ਕਿਉਂਕਿ ਜਿਹਦਾ ਜਵਾਨ ਪੁੱਤ ਚੱਲ ਜੇ, ਐਡਾ 6.25 ਫੁੱਟ ਜਵਾਨ ਆ, ਉਹ ਮਾਂ ਬਾਪ 'ਤੇ ਕੀ ਬੀਤਦੀ ਆ। ਅੱਜ ਵੀ ਜਦੋਂ ਯਾਦਾਂ ਆਉਂਦੀਆਂ ਨੇ ਗੁਰਪ੍ਰੀਤ ਦੀਆਂ, ਅੱਜ ਵੀ ਜਦੋਂ ਦੱਸ ਰਹੇ ਤੁਸੀਂ ਭੋਗ ਸੀ, ਅੱਜ ਸਾਰੇ ਭੈਣ ਭਰਾ ਇੱਥੇ ਪਹੁੰਚੇ ਸੀ, ਕੀ ਲੱਗਦਾ ਕਿਤੇ ਯਕੀਨ ਵੀ ਅੱਜ ਵੀ ਗੁਰਪ੍ਰੀਤ ਕਿਤੇ ਚੱਲ ਗਿਆ ਵਿਛੋੜਾ ਛੱਡ ਕੇ? ਅੱਜ ਵੀ ਐਂ ਲੱਗਦਾ ਜਿਵੇਂ ਗੁਰਪ੍ਰੀਤ ਕਿਤੇ ਡਿਊਟੀ 'ਤੇ ਗਿਆ ਵਾ, ਅੱਜ ਵੀ ਘਰੇ ਵਾਪਸ ਆਏ ਨਾ ਕਿਸੇ?
ਯਕੀਨ ਨਹੀਂ ਹੁੰਦਾ ਅਜੇ ਤੱਕ, 10 ਦਿਨ ਹੋ ਗਏ ਅੱਜ। ਇਹੀ ਲੱਗਦਾ ਕਿ ਉੱਥੋਂ ਫੋਨ ਕਰੂਗਾ ਮੈਨੂੰ। ਹਰ ਵੇਲੇ ਮਹਿਸੂਸ ਹੁੰਦਾ ਕਿ ਉਹਨੇ ਹੁਣ ਵੀ ਫੋਨ ਕਰਕੇ ਕਹਿਣਾ ਕਿ ਮੰਮਾ ਕੀ ਹਾਲ ਜੇ, ਪਾਪਾ ਕੀ ਹਾਲ ਜੇ। ਅਜੇ ਤੱਕ ਵਿਸ਼ਵਾਸ ਨਹੀਂ ਹੁੰਦਾ।
ਕੁਛ ਕਹਿ ਹੀ ਨਹੀਂ ਸਕਦੇ ਅਸੀਂ।
ਤੇ ਮੈਨੂੰ ਇਸ ਵੀ ਹੁਣ ਫੌਜ ਵੱਲੋਂ ਤੇ ਸ਼ਹੀਦ ਕਰਾ ਦਿੱਤਾ ਗਿਆ ਵਾ, ਕੋਈ ਪੰਜਾਬ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਨੁਮਾਇੰਦਾ ਜਾਂ ਗੱਲ ਕਰੀਏ ਐਮਐਲਏ, ਮੰਤਰੀ ਸਾਹਿਬ ਆਏ ਨੇ ਤੁਹਾਡੇ ਕੋਲ ਅੱਜ ਪਰਿਵਾਰ ਦੀ ਸਾਰ ਲੈਣ ਵਾਸਤੇ?
ਹਾਂਜੀ, ਇੱਕ ਅੱਜ ਮਤਲਬ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਆਏ ਸੀਗੇ, ਉਹਨਾਂ ਨੇ ਪਰ ਕੋਈ ਖਾਸ ਵਿਸ਼ਵਾਸ ਨਹੀਂ ਦਵਾਇਆ ਕਿ ਅਸੀਂ ਜਾਂ ਕੋਈ ਛੋਟੇ ਬੇਟੇ ਨੂੰ ਕੋਈ ਮਤਲਬ ਕਿ ਕੋਈ ਨੌਕਰੀ ਦਵਾਵਾਂਗੇ ਜਾਂ ਕੁਛ। ਉਹਨਾਂ ਨੇ ਬਸ ਆਲ ਟਾਲ ਜਿਹਾ ਕਰਕੇ ਅਤੇ ਚਲੇ ਗਏ, ਬਸ ਕੋਈ ਖਾਸ ਗੱਲ ਨਹੀਂ ਕੀਤੀ ਸਾਡੇ ਨਾਲ।
ਪਰ ਤੁਸੀਂ ਗੱਲ ਨਹੀਂ ਕੀਤੀ ਵੀ ਪਿੰਡ ਵਾਸਤੇ ਬੜੀ ਫਖਰ ਦੀ ਗੱਲ ਆ, ਇੱਥੋਂ ਦਾ ਗੁਰਪ੍ਰੀਤ ਰਹਿਣ ਵਾਲਾ ਸੀ, ਗੁਰਵਾਲੀ ਪਿੰਡ ਦਾ, ਸ਼ਹੀਦ ਹੋਇਆ ਵਾ। ਕੀ ਲੱਗਦਾ ਨਹੀਂ ਇੱਥੇ ਕੋਈ ਯਾਦਗਾਰ ਬਣਾਉਣੀ ਚਾਹੀਦੀ ਉਹਦੀ, ਜਾਂ ਜਿਹੜਾ ਬਣਦਾ ਮਾਨ ਸਨਮਾਨ ਆ ਪਰਿਵਾਰ ਨੂੰ ਮਿਲਾਉਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਦੇ ਨਾਲ, ਤਾਂ ਜੋ ਕਿ ਜਿਹੜਾ ਗੁਰਪ੍ਰੀਤ ਇਸ ਤਰ੍ਹਾਂ ਦੇ ਸ਼ਹੀਦ ਹੋਏ ਨੇ ਜਿਹੜੇ ਨੌਜਵਾਨ, ਉਹਨਾਂ ਦਾ ਬਣਦਾ ਮਾਨ ਸਨਮਾਨ ਜ਼ਰੂਰ ਪਰਿਵਾਰ ਨੂੰ ਮਿਲਣਾ ਚਾਹੀਦਾ ਪੰਜਾਬ ਸਰਕਾਰ ਨੂੰ?
ਹਾਂਜੀ, ਸਾਡੀ ਪੰਜਾਬ ਸਰਕਾਰ ਅੱਗੇ ਇਹੀ ਰਿਕੁਐਸਟ ਹੈ ਕਿ ਚਲੋ ਜੋ ਵੀ ਆ, ਬੱਚਾ ਤਾਂ ਸਾਡਾ ਵਾਪਸ ਨਹੀਂ ਆਉਣਾ, ਚਲੋ ਮਤਲਬ ਕਿ ਜੋ ਵੀ ਜਾਂ ਸਾਡੇ ਛੋਟੇ ਬੇਟੇ ਨੂੰ ਕੋਈ ਨੌਕਰੀ ਜਾਂ ਮਤਲਬ ਕਿ ਜੋ ਵੀ ਗੁਰਪ੍ਰੀਤ ਦਾ ਮਾਨ ਸਨਮਾਨ ਹੈ ਚਲੋ ਦਿੱਤਾ ਜਾਵੇ। ਮਤਲਬ ਕਿ ਪਿੰਡ ਦੇ ਸਰਪੰਚ ਅੱਗੇ, ਆਮ ਆਦਮੀ ਪਾਰਟੀ ਦੇ ਮਤਲਬ ਕਿ ਜੋ ਵੀ ਐਮਐਲਏ, ਜੋ ਵੀ ਭਗਵੰਤ ਮਾਨ ਦੀ ਸਰਕਾਰ ਆ, ਇਹੀ ਰਿਕੁਐਸਟ ਹੈ ਕਿ ਚਲੋ ਜੋ ਵੀ ਹੈ ਸਾਡੀ ਹੈਲਪ ਕੀਤੀ ਜਾਵੇ।
ਠੀਕ ਹੈ। ਸਰਦਾਰ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਦੁੱਖ ਦੀ ਗੱਲ ਹੈ, ਕਿਉਂਕਿ ਜਵਾਨ ਪੁੱਤ ਦੁਨੀਆ ਤੋਂ ਚਲੇ ਜਾਣਾ, ਉਸ ਬਾਪ 'ਤੇ ਸਾਨੂੰ ਪਤਾ ਕੀ ਬੀਤਦੀ ਆ। ਪਰ ਇੱਕ ਬੰਨੇ ਫਖਰ ਦੀ ਗੱਲ ਹੀ ਆ ਵੀ ਸ਼ਹੀਦ ਹੋ ਗਿਆ, ਫੌਜ ਦੇ ਨਾਲ ਵਰਦੀ ਪਾਈ ਸੀ। ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ ਤੇ ਹੋਇਆ ਕੀ ਸੀ ਗੁਰਪ੍ਰੀਤ ਨੂੰ, ਕਿਸ ਤਰ੍ਹਾਂ ਜਿਹੜੀ ਆ ਸ਼ਹੀਦ ਹੋਇਆ, ਦੱਸੋ ਸਾਨੂੰ।
ਇਹਦੇ ਨਾਲ ਥੋੜ੍ਹੀ ਜਿਹੀ ਮਤਲਬ TLC ਵਗੈਰਾ ਫੰਕਸ਼ਨ ਵਗੈਰਾ ਜਿਹੜੀ ਨਾ ਵੱਧ ਗਈ ਸੀ, ਉਹਦੇ ਕਾਰਨ ਮਤਲਬ ਡਾਕਟਰਾਂ ਨੇ ਕੋਈ ਦਵਾਈ ਦਵਾਈ ਲਾਉਂਦੇ ਰਹੇ ਦੋ ਕੁ ਦਿਨ, ਦੋਵਾਂ ਕੁ ਦਿਨਾਂ ਬਾਅਦ ਹੀ ਜ਼ਿਆਦਾ ਢਿੱਲਾ ਹੋਇਆ, ਨਹੀਂ ਤਾਂ ਕੋਈ ਗੱਲਬਾਤ ਨਹੀਂ, ਠੀਕ ਫਿੱਟ ਫਾਟ ਸੀ, ਐਡੀ ਕੋਈ ਗੱਲ ਨਹੀਂ ਜ਼ਿਆਦਾ ਲੰਮੀ।
ਤੇ ਮੈਨੂੰ ਇਸ ਵੀ ਸ਼ੁਰੂ ਤੋਂ ਗੁਰਪ੍ਰੀਤ ਨੂੰ ਚਾਅ ਸੀ ਫੌਜ 'ਚ ਭਰਤੀ ਹੋਣ ਦਾ, ਦੇਸ਼ ਦੀ ਸੇਵਾ ਕਰਨ ਦਾ, ਕਿ ਜਾਂ ਤੁਸੀਂ ਪਰਿਵਾਰ ਵੱਲੋਂ ਕਿਸੇ ਨੇ ਕਿਹਾ ਗਿਆ ਵੀ ਆਈ ਫੌਜ 'ਚ ਭਰਤੀ ਹੋਣਾ ਵਾ?
ਨਹੀਂ, ਮੈਂ ਤਾਂ ਇਹਨੂੰ ਮੈਡੀਕਲ ਕਰਾ ਰਿਹਾ ਸੀ।
ਅੱਛਾ।
ਮੈਡੀਕਲ ਛੱਡ ਦਿੱਤਾ ਸੀ ਇਹਨੇ। ਮੁੜ ਕੇ ਕਹਿੰਦਾ ਮੈਂ ਪਾਪਾ ਰਗਬੀ 'ਚ ਜਾਣਾ ਅਤੇ ਰਗਬੀ 'ਚ ਨੌਕਰੀ ਫੱਟ ਮਿਲ ਜਾਣੀ ਹੈ, ਮੇਰੀ ਹਾਈਟ ਜ਼ਿਆਦਾ ਹੈ। ਅਤੇ ਉਹ ਗੱਲ ਹੋਈ, ਰਗਬੀ ਖੇਡੀ, ਨੈਸ਼ਨਲ ਲੈਵਲ ਦਾ ਇਹਦੇ ਕੋਲ ਸਰਟੀਫਿਕੇਟ ਆਇਆ। ਸਿੱਧਾ ਰਾਮਗੜ੍ਹ ਸੈਂਟਰ ਗਿਆ ਉਹਨਾਂ ਨੇ ਅਤੇ ਇਹਨੂੰ ਜਦੋਂ ਉਹਨਾਂ ਖਿਡਾ ਕੇ ਆਪਣੇ ਖਿਡਾਰੀਆਂ ਨਾਲ ਵੇਖਿਆ ਅਤੇ ਬਹੁਤ ਵਧੀਆ ਖੇਡਿਆ। ਅਤੇ ਉੱਥੇ CO ਸਾਹਿਬ ਨੇ ਆਖਿਆ ਵੀ ਇਹਦੀ ਸਵੇਰੇ ਦੌੜ ਨਹੀਂ ਕਰਾਉਣੀ। ਅਤੇ ਉਹ ਫਿਰ ਜਦੋਂ ਅਫਸਰਾਂ ਨੇ ਕਿਹਾ ਨਹੀਂ ਵੀ ਇਹਦੀ ਦੌੜ ਜ਼ਰੂਰ ਕਰਾਉਣੀ ਆ, ਨਹੀਂ ਤਾਂ ਬੱਚੇ ਦੂਜੇ ਇਤਰਾਜ਼ ਕਰਨਗੇ ਵੀ ਕੋਈ ਵੱਡੀ ਵਗੈਰਾ ਨਾ ਹੋਵੇ, ਅਤੇ ਕੋਈ ਗੱਲ ਨਹੀਂ। ਅਤੇ CO ਸਾਹਿਬ ਨੇ ਆਖਿਆ ਕੋਈ ਗੱਲ ਨਹੀਂ, ਤੁਸੀਂ ਦੌੜ ਕਰਾ ਕੇ ਵੇਖ ਲਓ, ਮੈਂ ਬੱਚਾ ਵੇਖ ਲਿਆ, ਖੇਡਦਾ ਹੋਇਆ ਵੇਖ ਲਿਆ, ਇਹਦੀ ਦੌੜ ਤੁਸੀਂ ਆਪਣੇ ਤੌਰ 'ਤੇ ਕਰਾ ਲਓ, ਕੋਈ ਗੱਲ ਨਹੀਂ।
ਹਾਂਜੀ।
ਫਿਰ ਸਵੇਰੇ ਦੌੜ ਕਰਾਈ, 600 ਮੁੰਡੇ ਦੇ ਵਿੱਚ ਪਹਿਲੇ ਨੰਬਰ 'ਤੇ ਇਹਨੇ ਦੌੜ ਕੀਤੀ ਹੋਈ ਹੈ।
ਤੇ ਮੈਨੂੰ ਇਸ ਵੀ ਜਦੋਂ ਅਗਨੀਵੀਰ ਭਰਤੀ ਹੋਇਆ ਵਾ, ਕੋਈ ਪਰਿਵਾਰਕ ਮੈਂਬਰਾਂ ਵੱਲੋਂ ਇਹ ਗੱਲਬਾਤ ਕੀਤੀ ਗਈ ਕਿਸੇ ਕਿਸਮ ਦੀ ਵੀ ਜਿਵੇਂ ਸੈਂਟਰ ਸਰਕਾਰ ਨੇ ਕਿਹਾ ਕਿ ਜਿਹੜਾ ਅਗਨੀਵੀਰ ਆ ਉਹ 3 ਸਾਲ ਡਿਊਟੀ ਕਰੂਗਾ ਜਾਂ ਉਸ ਤੋਂ ਬਾਅਦ ਜਿਹੜੀ ਆ ਬੈਨੀਫਿਟ ਨੇ ਜਾਂ ਕੋਈ ਨਹੀਂ ਮਿਲਣਗੀਆਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਤੁਹਾਡੇ ਨਾਲ ਕੋਈ ਗੱਲ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਉਹਦਾ ਕੋਈ ਚੱਕਰ ਨਹੀਂ ਇਹੋ ਜਿਹਾ ਪਾਪਾ, ਆਪਾਂ ਨੂੰ ਕੋਈ ਫਿਕਰ ਨਹੀਂ ਗਾ ਅਤੇ ਮੈਂ ਤਾਂ ਪੱਕਾ ਹੀ ਰਹਿਣਾ, ਕੋਈ ਮੈਂ ਜਿੰਨਾ ਚਿਰ ਮੇਰੀ ਡਿਊਟੀ ਮੈਂ ਕਰੂੰਗਾ।
ਠੀਕ ਹੈ।
ਉਹ ਉਹਦੀ ਅਫਸਰ ਬਣਦੀ ਮਤਲਬ ਰੀਝ ਸੀ ਉਹ ਸਿਪਾਹੀ ਤੱਕ ਨਹੀਂ ਰਹਿਣਾ ਚਾਹੁੰਦਾ।
ਠੀਕ, ਮਤਲਬ ਕੀ ਕਰਨਾ ਚਾਹੁੰਦਾ ਸੀ?
ਬਹੁਤ ਜ਼ਿਆਦਾ ਤਰੱਕੀ, ਉਹ ਗੰਨੇ ਗਾਂਹ ਪੜ੍ਹਨਾ ਸੀ ਜੀ। ਉਹਦਾ ਵੀ 4 ਸਾਲ ਤੱਕ ਉਹਨਾਂ ਮਤਲਬ ਅਗਨੀਵੀਰ ਦਾ ਬੈਚ ਆ ਨਾ, 4 ਸਾਲ ਤੱਕ ਸਰਕਾਰ ਨੇ ਰੋਕਿਆ ਆ।
ਠੀਕ ਹੈ।
4 ਸਾਲ ਤੋਂ ਬਾਅਦ ਮੈਂ ਪੜ੍ਹਾਈ ਸ਼ੁਰੂ ਕਰ ਦੇਣੀ ਆ ਹੋਰ ਅਫਸਰ ਦੀ ਜਾਂ ਛੋਟੇ ਮੋਟੇ ਅਫਸਰ ਦੀ, ਫਿਰ ਵੱਡੇ ਅਫਸਰ ਦੀ ਪੜ੍ਹਾਈ ਕਰੂੰਗਾ।
ਪਰ ਕੀ ਲੱਗਦਾ ਸੀ ਜਿਵੇਂ ਆਮ ਭਰਤੀ ਹੋਇਆ ਸੀ ਫੌਜ ਵਿੱਚ, ਜਿਵੇਂ ਰਗਬੀ ਤੁਸੀਂ ਦੱਸ ਰਹੇ ਹੋ ਗੇਮ ਜਿਹੜੀ ਖੇਡੀ ਆ, ਵਧੀਆ ਨੈਸ਼ਨਲ ਦਾ ਖੇਡ ਕੇ ਆਇਆ, ਜੇਕਰ ਨਾ ਸ਼ਹੀਦ ਹੁੰਦਾ ਤਾਂ ਮੈਨੂੰ ਲੱਗਦਾ ਵੀ ਜਿਹੜਾ ਰਗਬੀ ਖੇਡਦਾ ਖੇਡਦਾ ਵਧੀਆ ਇੱਕ ਚੰਗੇ ਮੁਕਾਮ ਤੱਕ, ਇੱਕ ਵਧੀਆ ਰੈਂਕ ਤੱਕ ਜਿਹੜਾ ਕਿ ਗੁਰਪ੍ਰੀਤ ਸਿੰਘ ਪਹੁੰਚ ਸਕਦਾ ਸੀ ਉਹ।
ਹਾਂਜੀ ਹਾਂਜੀ, ਇਹ ਫੌਜ ਨੂੰ ਬਹੁਤ ਉਹਨਾਂ ਨੂੰ ਵੀ ਜਵਾਨਾਂ ਨੂੰ ਬੜਾ ਮਾਣ ਹੈ ਵੀ ਇਹ ਸਾਡਾ ਜਵਾਨ ਚਲੇ ਗਿਆ, ਇਹ ਸਾਨੂੰ ਆਉਣ ਵਾਲੇ ਦਿਨਾਂ 'ਚ ਬਹੁਤ ਕੰਮ ਦੇਣ ਵਾਲਾ ਜਵਾਨ ਸੀ। ਫੌਜ ਦੇ ਮੂੰਹ ਆਪਣੇ ਸੀਓ ਸਾਹਿਬ ਦੇ ਮੂੰਹ ਕਿਹਾ ਗਿਆ ਸਾਨੂੰ, ਜਦੋਂ ਫੋਨ ਕੀਤਾ ਇਹਨਾਂ ਦੀ, ਜਦੋਂ ਸ਼ਹੀਦ ਨੂੰ ਹੋਇਆ ਨਾ, ਉਦੋਂ ਸੀਓ ਸਾਹਿਬ ਦਾ ਫੋਨ ਆਇਆ ਸੀ, ਐਡਾ ਜਵਾਨ ਸਾਡੇ ਕੋਲ ਨਹੀਂ ਇਹੋ ਜਿਹਾ ਫੁਰਤੀਲਾ, ਹਰ ਕੰਮ ਦੇ ਵਿੱਚ ਡਬਲ ਡਿਊਟੀ ਦੇਣ ਵਾਲਾ।
ਠੀਕ ਹੈ।
ਕੰਪਿਊਟਰ ਦੇ ਉੱਤੇ 5 ਵਜੇ ਦੀ ਡਿਊਟੀ ਖਤਮ ਹੁੰਦੀ ਆ ਅਤੇ 5 ਵਜੇ ਤੋਂ ਬਾਅਦ ਰੂਮ ਜਾਂਦਾ, ਰੂਮ ਦੇ ਵਿੱਚ ਆਪਣੀ ਦਾਲ ਨੂੰ ਤੜਕਾ ਲਾਉਂਦਾ, ਮਤਲਬ ਜੋ ਵੀ ਕਰਦਾ। 5 ਵਜੇ ਤੋਂ 6 ਵਜੇ ਤੋਂ ਬਾਅਦ ਫਿਰ ਰੂਮ ਖੋਲ੍ਹਦਾ, ਆਪਣਾ ਕੰਪਿਊਟਰ ਦਾ ਕੰਮ ਕਰਦਾ, ਰਾਤ 10-11 ਵਜੇ ਤੱਕ ਫਿਰ ਕਰਦਾ, ਦੁਬਾਰਾ ਕਰਦਾ।
ਮੈਨੂੰ ਦੱਸੋ ਵੀ ਫੌਜ ਦੀ ਗੱਲ ਕਰੀਏ, ਕਿੱਥੇ ਡਿਊਟੀ ਕਰਦਾ ਸੀ ਲਾਸਟ? ਜਦੋਂ ਗੱਲ ਕਰੀਏ ਵੀ ਡਿਊਟੀ ਕਿਸ ਰੈਂਕ ਦੀ ਕਰਦਾ ਸੀ, ਕਿਹਦਾ ਆਪਰੇਟਰ ਸੀ, ਵੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਜਦੋਂ ਲਾਸਟ ਸ਼ਹੀਦ ਹੁੰਦਾ ਵਾ, ਕਿਹੜੀ ਜਗ੍ਹਾ 'ਤੇ ਜਾ ਕੇ ਸ਼ਹੀਦ ਹੁੰਦਾ ਫਿਰ?
ਇਹ ਕਲਕੱਤੇ ਯੂਨਿਟ ਇਹਨਾਂ ਦੀ, ਸਿੱਖ ਯੂਨਿਟ ਕਲਕੱਤੇ ਬੈਠੀ ਆ। ਕਮਾਂਡ ਹਸਪੀਟਲ ਦੇ ਵਿੱਚ ਇਹ ਮਤਲਬ ਟੈਸਟ ਕਰਾਉਣ ਗਿਆ ਸੀ, ਉਦੋਂ ਵਗੈਰਾ ਥੋੜ੍ਹੀ ਬਹੁਤੀ ਪ੍ਰੋਬਲਮ ਆਈ ਹੈ। ਉਸ ਤੋਂ ਬਾਅਦ ਇਹ ਸ਼ਹੀਦ ਕਲਕੱਤੇ ਹਸਪੀਟਲ ਡਾਕਟਰ ਨੇ ਸ਼ਹੀਦੀ ਕਰਾਰ ਦਿੱਤਾ। ਉਹ ਫਿਰ ਆਰਮੀ ਨੂੰ ਉਹਨਾਂ ਦੱਸ ਦਿੱਤਾ ਵੀ ਤੁਹਾਡਾ ਜਵਾਨ ਸ਼ਹੀਦ ਹੋ ਗਿਆ।
ਠੀਕ ਹੈ। ਡਿਊਟੀ ਕਾਹਦੀ ਕਰਦਾ ਸੀ ਉਹ?
ਡਿਊਟੀ ਉਹਨਾਂ ਆਰਜੀ ਤੌਰ 'ਤੇ ਇਹਨੂੰ ਕਲਰਕ ਬਣਾਤਾ ਸੀ, ਅਗਨੀਵੀਰਾਂ ਦਾ ਕਲਰਕ ਹੀ ਹੈ ਜੀ।
ਅਗਨੀਵੀਰ ਕਲਰਕ ਸੀ।
ਹਾਂ, ਪਹਿਲੇ ਬੈਚ ਦਾ ਇਹ ਭਰਤੀ ਹੋਇਆ ਜੀ, ਜਦੋਂ ਅਗਨੀਵੀਰ ਚਾਲੂ ਹੁੰਦੀ ਹੈ।
ਠੀਕ ਹੈ। ਚਾਲੂ ਹੁੰਦੀ ਹੈ।
ਹਾਂਜੀ।
ਤੇ ਮੈਨੂੰ ਇਸ ਵੀ ਜਦੋਂ ਗੁਰਪ੍ਰੀਤ ਸਿੰਘ ਠੀਕ ਨਹੀਂ ਰਹਿੰਦਾ, ਜਾਂ ਜਿਵੇਂ ਤੁਸੀਂ ਦੱਸ ਰਹੇ ਹੋ ਇਨਫੈਕਸ਼ਨ ਵਗੈਰਾ ਵੱਧ ਗਈ, ਟੈਸਟ ਵਗੈਰਾ ਕੀਤੇ ਜਾ ਰਹੇ ਸੀ, ਉਸ ਤੋਂ ਪਹਿਲਾਂ ਪਰਿਵਾਰ ਨਾਲ ਕੋਈ ਗੱਲਬਾਤ ਹੁੰਦੀ ਆ? ਗੁਰਪ੍ਰੀਤ ਦੀ ਲਾਸਟ ਕਦੋਂ ਗੱਲ ਹੁੰਦੀ ਆ ਤੇ ਕੀ ਦੱਸਦਾ ਵੀ ਮੈਂ ਹੁਣ ਠੀਕ ਆ ਜਾਂ ਮੇਰੇ ਟੈਸਟ ਹੋਣ ਜਾ ਰਹੇ ਨੇ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਪਰਿਵਾਰ ਦੇ ਨਾਲ ਕੋਈ?
ਨਹੀਂ, ਡੇਲੀ ਗੱਲਬਾਤ ਹੁੰਦੀ ਜੀ, ਦੁਪਹਿਰੇ ਵੀ ਹੁੰਦੀ ਹੈ, ਜਦੋਂ ਖਾਣਾ ਖਾਂਦਾ ਉਦੋਂ ਵੀ ਹੁੰਦੀ।
ਹਾਂ,
ਕੋਈ ਉਹਨੇ ਕਿਹਾ ਮੈਂ ਫਿੱਟ ਆ, ਫਾਟ ਆ, ਡਾਕਟਰ ਨੂੰ ਵੀ ਓਕੇ ਕਹਿ ਰਿਹਾ, ਕੋਈ ਚੱਕਰ ਨਹੀਂ।
ਠੀਕ ਹੈ।
ਛੋਟੇ ਬ੍ਰਦਰ ਨੂੰ ਅਸੀਂ ਘੱਲਿਆ ਵੀ ਚੱਲ ਤੂੰ ਕੋਲ ਚੱਲ ਜਾ, ਇੱਕ ਵਾਰ ਵੀਰ ਨੂੰ ਵੇਖ ਕੇ ਆ ਵੀ ਕੀ ਹਿਸਾਬ ਕਿਤਾਬ ਹੈ। ਅਤੇ ਉਹਨੂੰ ਵੀ ਆਂਦਾ ਫਿੱਟ ਹੈ, ਅਤੇ ਇਹਨੇ ਕਿਹਾ ਪਾਪਾ ਇਹਨੂੰ ਮੈਂ ਇਹਦੀ ਟਿਕਟ ਕਰਾ ਰਿਹਾ ਵਾਪਸੀ ਦੀ ਅਤੇ ਇਹਨੂੰ ਘਰ ਨੂੰ ਭੇਜ ਦਿਓ ਵੀ ਇਹ ਟਿਕਟ ਅਜੇ ਮਿਲ ਨਹੀਂ ਰਹੀ ਅਤੇ ਇਹਨੂੰ ਵਾਪਸ ਮੈਂ ਭੇਜ ਦੇਣਾ ਦੋ ਚੌਂ ਦਿਨਾਂ। ਅਤੇ ਉਹ ਮੌਕਾ ਹੀ ਨਹੀਂ ਮਿਲਿਆ, ਦਿਹਾੜੀ ਡੰਗ 'ਚ ਹੀ ਜਾਂ ਢਿੱਲਾ ਹੋ ਗਿਆ, ਜ਼ਿਆਦਾ ਵੱਧ ਗਈ ਇਨਫੈਕਸ਼ਨ। ਕੋਈ ਨਹੀਂ।
ਮੈਨੂੰ ਦੱਸੋ ਵੀ ਜਿਵੇਂ ਦੱਸ ਰਹੇ ਹੋ ਭੈਣ ਜੀ ਵੀ 6.25 ਫੁੱਟ ਕੱਦ ਸੀ, ਤੁਹਾਡੇ ਤੋਂ ਵੀ ਕਹਿੰਦੇ ਕੱਦ ਉੱਚਾ ਸੀ। ਜਦੋਂ ਜਵਾਨ ਪੁੱਤ ਅਸੀਂ ਦੇਖੇ ਵੀ ਜਦੋਂ ਇੱਥੇ ਕਿਤੇ ਗੇਮ ਖੇਡਦਾ ਹੁੰਦਾ ਸੀ, ਮਾਂ ਬਾਪ ਨੂੰ ਕਿੰਨੀ ਖੁਸ਼ੀ ਹੁੰਦੀ ਵੀ ਸਾਡਾ ਪੁੱਤ ਇੱਕ ਸਿੱਧੇ ਰਾਹ ਲੱਗਿਆ। ਅਸੀਂ ਦੇਖਿਆ ਜਿੱਦਾਂ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵੱਲ ਤੁਰ ਰਹੇ ਨੇ, ਪਰ ਤੁਹਾਡਾ ਪੁੱਤ ਬਹੁਤ ਸੋਹਣੇ ਸਿੱਧੇ ਰਾਹ ਸੀ। ਸਵੇਰੇ ਕੰਮ ਤੋਂ ਘਰੇ ਆਉਂਦਾ ਸੀ, ਉਸ ਤੋਂ ਬਾਅਦ ਗੇਮ ਖੇਡਦਾ ਸੀ। ਕੀ ਲੱਗਦਾ ਸੀ ਵੀ ਇੱਕ ਆਗਿਆਕਾਰੀ ਪੁੱਤ ਸੀ ਅਤੇ ਹਮੇਸ਼ਾ ਹੀ ਮਾਂ ਬਾਪ ਦੇ ਜਿਹੜੇ ਆਗਿਆ ਵਿੱਚ ਚੱਲਣ ਵਾਲਾ ਸੀ?
ਇਹਦੇ ਨਾਲ ਦਾ ਬੱਚਾ ਹਰ ਇੱਕ ਮਾਂ ਪਿਓ ਨੂੰ, ਮੈਂ ਤਾਂ ਮੰਗ ਕਰਦਾ ਹਰ ਪਿਓ, ਹਰ ਮਾਂ ਨੂੰ, ਪਿਓ ਨੂੰ ਇਹਦੇ ਨਾਲ ਦਾ ਬੱਚਾ ਸਾਰਿਆਂ ਨੂੰ ਦੇਵੇ। ਉਹ ਜਿਹਾ ਕੋਈ ਇਹਦੇ ਨਾਲ ਦਾ ਬੱਚਾ ਨਹੀਂ ਕੋਈ ਵੀ ਹੈਗਾ। ਸਾਡਾ ਦੂਜਾ ਬੱਚਾ ਵੀ ਬਹੁਤ ਵਧੀਆ ਆਗਿਆਕਾਰ ਆ, ਕਿਤੇ ਕੋਈ ਨਸ਼ਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਅਤੇ
ਸੁਭਾਅ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸੁਭਾਅ ਸੀ? ਜੇਕਰ ਪਿੰਡ ਦੀ ਗੱਲ ਕਰੀਏ, ਇੱਥੇ ਪਿੰਡ 'ਚ, ਇਸੇ ਪਿੰਡ 'ਚ ਵੱਡਾ ਹੋਇਆ ਵਾ, ਇਸੇ ਲਾਗੇ ਸਕੂਲ 'ਚ ਪੜ੍ਹਿਆ ਵੀ ਹੋਊਗਾ, ਕਿਸ ਤਰ੍ਹਾਂ ਦਾ ਸੁਭਾਅ ਸੀ ਤੇ ਪਿੰਡ ਵਾਸੀ ਕਿੰਨਾ ਕੁ ਯਾਦ ਕਰਦੇ ਨੇ ਗੁਰਪ੍ਰੀਤ ਸਿੰਘ ਨੂੰ? ਜੋ
ਉਹ ਇੱਕ ਨਾ ਜਿਹਦੇ ਨਾਲ ਬੋਲ ਲੈਂਦਾ ਹੈ ਨਾ, ਉਹਨੂੰ ਦੁਬਾਰਾ ਦੂਜਾ ਬੰਦਾ ਭੁੱਲਦਾ ਨਹੀਂ ਜੀ।
ਇੰਨਾ ਉਹਦਾ ਸੁਭਾਅ ਵਧੀਆ ਸੀ, ਐਡਾ ਇੰਨਾ ਉਹਦੇ ਬੋਲ ਹੀ ਇੱਦਾਂ ਦੇ ਸੀ, ਮਤਲਬ ਹਰ ਇੱਕ ਹੁਣ ਅਫਸਰਾਂ ਨਾਲ ਥੋੜ੍ਹਾ ਚਿਰ ਹੀ ਉੱਥੇ ਰਿਹਾ, ਮਤਲਬ ਸਾਰੇ ਅਫਸਰ ਹੀ ਉਹਨੂੰ ਯਾਦ ਕਰਦੇ, ਉਹਨਾਂ ਵੱਖੋ ਵੱਖਰੇ ਨਾਂ ਰੱਖੇ ਜਿਹੇ ਕਿ ਅਫਸਰ ਵੱਡੇ ਨੇ, ਛੋਟੇ ਨੇ, ਕੋਈ ਗੋਰੀ ਆਖਦਾ, ਕੋਈ ਕੁਛ ਆਖਦਾ, ਕੋਈ ਬੇਟਾ ਉਹਨੂੰ ਆਖਦਾ ਵੀ ਸਾਡਾ ਮਤਲਬ ਛੋਟਿਆ, ਮਤਲਬ ਯੂਨਿਟ ਦੇ ਵਿੱਚ ਛੋਟਾ ਸੀ ਨਾ, ਉਮਰ ਦੇ ਵਿੱਚ ਛੋਟਾ ਸੀ, ਸਾਰੇ ਅਫਸਰ ਵੱਡੇ ਸੀ ਇੱਥੋਂ।
ਇਹਨਾਂ ਨੂੰ ਆਪਾਂ ਸੁਭਾਅ ਪਰ ਕੀ ਲੱਗਦਾ ਸੀ ਹੁਣ ਜਿਵੇਂ ਗੁਰਪ੍ਰੀਤ ਭਰਤੀ ਹੋ ਗਿਆ ਸੀ, ਕਿ ਲੱਗਦਾ ਸੀ ਵੀ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਸੀ, ਕਿ ਲੱਗਦਾ ਸੀ ਹੁਣ ਜ਼ਿੰਮੇਵਾਰੀ ਘਰ ਦੀ ਚੁੱਕ ਲਈ ਉਹਨੇ, ਜਿਹੜੇ ਸੁਪਨੇ ਦੇਖੇ ਨੇ ਘਰ ਬਣਾਉਣ ਦੇ ਜਾਂ ਹੋਰ ਵਧੀਆ ਗੱਲਾਂ ਬਾਤਾਂ ਤੁਹਾਡੇ ਨਾਲ ਕਾਫੀ ਕੋਈ ਇਸ ਤਰ੍ਹਾਂ ਗੱਲਾਂ ਸਾਂਝੀ ਕਰਦਾ ਹੋਊਗਾ, ਕਿਉਂਕਿ ਕਹਿੰਦੇ ਵੀ ਜਦੋਂ ਪੁੱਤ ਜਵਾਨ ਹੋ ਜੇ ਨਾ ਤੇ ਪਿਓ ਦੇ ਬਰਾਬਰ ਹੋ ਜੇ ਤੇ ਯਾਰਾਂ ਦੋਸਤਾਂ ਵਾਲੀ ਗੱਲਾਂ ਹੋ ਜਾਂਦੀਆਂ। ਕੋਈ ਤੁਹਾਡੇ ਨਾਲ ਕੋਈ ਗੱਲਾਂ ਬਾਤਾਂ ਸਾਂਝੀ ਕਰਦਾ ਹੋਊਗਾ, ਕੋਈ ਇਸ ਤਰ੍ਹਾਂ ਦੀ ਦੁੱਖ ਸਾਂਝੀਆਂ ਜਾਂ ਕੋਈ ਕੀ ਪਲੈਨਿੰਗ ਦੱਸੀ ਗਈ ਸੀ ਗਾਂਹ ਹੁਣ ਕੀ ਕਰਨਾ ਵਾ, ਕਿਸ ਤਰ੍ਹਾਂ ਘਰ ਨੂੰ ਗਾਂਹ ਅੱਗੇ ਲੈ ਕੇ ਜਾਣਾ ਵਾ?
ਇਹੋ ਕਹਿੰਦਾ ਸੀ ਵੀ ਪਾਪਾ ਹੁਣ ਥੋੜ੍ਹੇ ਚਿਰ ਦੀ ਗੱਲ ਹੈ, ਆਪਾਂ ਮਤਲਬ ਹੋ ਜਾਣਾ ਸਿੱਧੇ ਰਸਤੇ ਆਪਾਂ ਪੈ ਗਏ ਹਾਂ ਅਤੇ ਛੋਟੇ ਨੂੰ ਥੋੜ੍ਹਾ ਬਹੁਤਾ ਸੈੱਟ ਕਰ ਲਈਏ ਅਤੇ ਫਿਰ ਤੁਸੀਂ ਜਿਹੜਾ ਮਤਲਬ ਜ਼ਿਆਦਾ ਕੰਮ ਕਰਦੇ ਜੇ ਵੀ ਪਾਰਟ ਟਾਈਮ ਵੀ ਕਿਤੇ ਬਾਹਰ ਕਰਨਾ ਪੈਂਦਾ, ਉਹ ਨਹੀਂ ਤੁਹਾਨੂੰ ਕਰਨਾ ਪਊਗਾ ਅਤੇ ਅਸੀਂ ਦੋਵੇਂ ਭਰਾ ਸਾਥ ਦੇਵਾਂਗੇ, ਤੁਸੀਂ ਦਿਲ ਕਰੂਗਾ ਕਰਿਓ, ਦਿਲ ਕਰੂ ਨਾ ਕਰਿਓ, ਅਤੇ ਆਪਾਂ ਕੋਈ ਚੱਕਰ ਇਹੋ ਜਿਹੀ ਕੋਈ ਗੱਲ ਨਹੀਂ ਗੀ। ਉਹਨੇ ਕਦੀ ਤਨਖਾਹ ਦਾ ਵੀ ਨਹੀਂ, ਜੇ ਉਹਨੂੰ 29 ਤਰੀਕ ਨੂੰ ਤਨਖਾਹ ਪਈ, ਉਹਨੇ ਆਪਣੇ ਮੰਮੀ ਦੇ ਖਾਤੇ 'ਚ 29 ਤਰੀਕ ਨੂੰ ਤਨਖਾਹ ਪਾ ਦੇਣੀ ਆ।
ਵਾਹ ਜੀ
ਜੇ 30 ਨੂੰ ਪਈ, ਉਹਨੇ 30 ਨੂੰ ਪਾ ਦੇਣੀ ਉਸੇ ਵੇਲੇ। ਜੇ ਗੌਰਮੈਂਟ ਨੇ ਹੋਰ ਵੀ ਕੋਈ ਫੰਡ ਦੇ ਵਿੱਚੋਂ 1000 ਜਾਂ 500 500 ਪਾਇਆ ਉਹਨਾਂ ਨੇ ਵੀ ਉਹਨਾਂ ਦਾ ਕੋਈ ਵੀ ਟ੍ਰੇਨਿੰਗ ਦਾ ਨਾ ਕੋਈ ਪੈਸਾ ਮਿਲਦਾ, ਉਹਨੇ ਉਸੇ ਵੇਲੇ ਖਾਤੇ 'ਚ ਪਾ ਦੇਣਾ।
ਵਾਹ, ਵਾਹ।
ਉਹਨੂੰ ਇਹ ਨਹੀਂ ਹੈਗਾ ਵੀ ਮਾਇਆ ਮੈਂ ਮਾਂ ਪਿਓ ਨੂੰ ਨਹੀਂ ਦੇਣੀ। ਇਹੋ ਜਿਹਾ ਬੱਚਾ ਤਾਂ ਮੈਂ ਕਹਿੰਦਾ ਹਰ ਇੱਕ ਮਾਂ ਪਿਓ ਨੂੰ ਦੇਵੇ, ਜਿਹਦਾ ਵੀ ਮਤਲਬ ਜਿੱਥੇ ਵੀ ਜਨਮ ਲਵੇ ਇਹੋ ਜਿਹੇ ਨਾਲ ਦਾ ਬੱਚਾ ਹੋਵੇ।
ਪਰ ਅਸੀਂ ਦੇਖਿਆ ਕਿ ਜਿਹੜਾ ਆਕਾਸ਼ਦੀਪ ਜਿਹੜਾ ਇੱਕ ਨੌਜਵਾਨ ਸੀ ਜਿਹੜਾ ਉਹ ਵੀ ਅਗਨੀਵੀਰ 'ਚ ਜਿਹੜਾ ਸ਼ਹੀਦ ਹੋ ਚੁੱਕਿਆ ਸੀ, ਪਰ ਹਜੇ ਤੱਕ ਪੰਜਾਬ ਸਰਕਾਰ ਨੇ ਉਹਨੂੰ ਸ਼ਹੀਦ ਨਹੀਂ ਕਰਾਰ ਦਿੱਤਾ ਗਿਆ। ਅੱਜ ਵੀ ਪਰਿਵਾਰ ਵਾਲੇ ਉਹ ਅਸਥੀਆਂ ਰੱਖ ਕੇ ਬੈਠੇ ਨੇ ਵੀ ਜਿੰਨ ਚਿਰ ਸਾਡੇ ਪੁੱਤ ਨੂੰ ਸਰਕਾਰ ਅਗਨੀਵੀਰ ਜਿਹੜਾ ਸ਼ਹੀਦ ਨਹੀਂ ਕਰਾਰ ਕਰਦੀ, ਓਨਾ ਚਿਰ ਉਹ ਅਸਥੀਆਂ ਜਿਹੜੀਆਂ ਜਲ ਪ੍ਰਵਾਹ ਨਹੀਂ ਕਰਨਗੀਆਂ। ਕੀ ਲੱਗਦਾ ਇਸ ਤਰ੍ਹਾਂ ਮਾਂ-ਬਾਪ ਦੇ ਵੀ ਕਿ ਜਿਹਨਾਂ ਜਵਾਨ ਪੁੱਤ ਚਲੇ ਜਾਂਦਾ ਅੱਗੇ ਦੁੱਖਾਂ ਦਾ ਪਹਾੜ ਟੁੱਟਿਆ ਹੁੰਦਾ ਵਾ, ਜੇਕਰ ਸਰਕਾਰ ਦੂਸਰੇ ਫੌਜੀਆਂ ਨੂੰ ਬਣਦਾ ਮਾਨ ਸਨਮਾਨ ਦਿੰਦੀ ਆ, ਕੀ ਲੱਗਦਾ ਅਗਨੀਵੀਰ ਨੂੰ ਓਨਾ ਹੀ ਬਣਦਾ ਮਾਨ ਸਨਮਾਨ ਜੋ ਸਰਕਾਰ 'ਚ ਕਰਨਾ ਚਾਹੀਦਾ ਉਹ ਕਰਨਾ ਚਾਹੀਦਾ ਇਹਨਾਂ ਨੂੰ?
ਉਹ ਤਾਂ ਸਰ ਇੱਕੋ ਗੱਲ ਹੈ ਨਾ, ਹੁਣ ਜੇ ਪੱਕਾ ਤੇ ਗੋਲੀ ਉਹਨੂੰ ਪੱਕੇ ਨੂੰ ਵੀ ਓਨੀ ਵੱਜਣੀ ਆ, ਅਤੇ ਜੇ ਅਗਨੀਵੀਰ ਆ ਗੋਲੀ ਤਾਂ ਉਹਨੇ ਵੀ ਓਨੀਆਂ ਹੀ ਖਾਣੀਆਂ, ਅਤੇ ਜੇ ਉਹਨੇ ਚਲਾਉਣੀਆਂ ਵੀ ਓਨੀਆਂ, ਅਤੇ ਫਿਰ ਬਰਾਬਰ ਦਾ ਹੱਕ ਦੇਣ ਨਾ, ਫਿਰ ਸ਼ਹੀਦੀ ਕਰਾ ਦੋਵਾਂ ਸਾਰਿਆਂ ਨੂੰ ਇੱਕੋ ਜਿਹਾ ਦੇਣ ਨਾ।
ਬਿਲਕੁਲ।
ਇਹ ਕੱਚੀ ਵੰਡ ਤੇ ਜਿਹੜੀ ਇਹ ਤਾਂ ਗਲਤ ਹੈ ਨਾ, ਇਹ ਤਾਂ ਸਕੀਮ ਵੀ ਗਲਤ ਹੈ ਨਾ। ਬੱਚੇ ਨੂੰ ਜਿਹੜਾ ਪੂਰਾ ਹੱਕ ਦੇਣ, ਇਸ ਹਿਸਾਬ ਨਾਲ ਤਾਂ ਫਿਰ ਪੰਜਾਬ ਦਾ ਬੱਚਾ ਕੋਈ ਭਰਤੀ ਹੋਏਗਾ ਨਹੀਂ।
ਬਿਲਕੁਲ।
ਸਿੱਖ।
ਲੱਗਦਾ ਸਿੱਖ ਰੈਜੀਮੈਂਟ ਜਿਸ ਤਰ੍ਹਾਂ ਕਮੀ ਆ ਜਾਊਗੀ, ਕੋਈ ਵੀ ਨੌਜਵਾਨ ਜਿਹੜਾ ਵਾ ਸਿੱਖ ਰੈਜੀਮੈਂਟ 'ਚ ਨਹੀਂ ਭਰਤੀ ਹੋਊਗਾ ਜਿਹਨੂੰ ਬਣਦਾ ਮਾਨ ਸਨਮਾਨ ਨਹੀਂ ਮਿਲਦਾ, ਕਿਉਂਕਿ ਇੱਕ ਤਾਂ ਮਾਂ ਬਾਪ ਦਾ ਜਵਾਨ ਪੁੱਤ ਚਲੇ ਜਾਂਦਾ ਵਾ, ਉਸ ਸਭ ਤੋਂ ਵੱਡਾ ਦੁੱਖ ਇਸ ਮਾਂ ਬਾਪ ਵਾਸਤੇ ਆ। ਪਰ ਸਰਕਾਰਾਂ ਜਿਹੜੀਆਂ ਇਸ ਚੀਜ਼ ਦਾ ਨਹੀਂ ਦੇਖਦੀਆਂ, ਉਹਨਾਂ ਵਾਸਤੇ ਇੱਕ ਸ਼ਹੀਦ ਕਰਾਰ ਕਰਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਪਰ ਕਿਉਂ ਨਹੀਂ ਸ਼ਹੀਦ ਕਰਾਰ ਕਰਦੀਆਂ? ਅਸੀਂ ਦੇਖਿਆ ਅੱਜ ਵੀ ਜਿਵੇਂ ਤੁਸੀਂ ਅੱਜ ਤਰਸ ਰਹੇ ਹੋ ਆਪਣੇ ਬੱਚੇ ਨੂੰ ਸ਼ਹੀਦ ਕਰਾਰ ਕਰਨ ਵਾਸਤੇ, ਚਾਹੇ ਫੌਜ ਨੇ ਸ਼ਹੀਦ ਕਰਾਰ ਕਰ ਦਿੱਤਾ ਗਿਆ ਵਾ ਗੁਰਪ੍ਰੀਤ ਸਿੰਘ ਨੂੰ ਜਿਹੜਾ ਕਿ ਫੌਜ ਵੱਲੋਂ, ਪਰ ਹਜੇ ਵੀ ਸਰਕਾਰ ਵੱਲੋਂ ਜੋ ਬਣਦਾ ਮਾਨ ਸਨਮਾਨ ਸੀ ਜਾਂ ਜਿਹੜਾ ਸ਼ਹੀਦ ਕਰਾਰ ਕਰਨਾ ਚਾਹੀਦਾ, ਉਹ ਨਹੀਂ ਹਜੇ ਤੱਕ ਹੋਇਆ।
ਹਾਂਜੀ, ਉਹ ਤਾਂ ਮਾਨ ਸਰਕਾਰ ਤੋਂ ਅਸੀਂ ਕਰਦੇ ਨਾ ਵੀ ਹਰ ਇੱਕ ਬੱਚੇ ਨਾਲ ਇੱਕ ਕਰੋ ਨਾ, ਇੱਕੋ ਜਿਹਾ ਕਰੋ ਨਾ, ਇੱਕ ਬੱਚੇ ਨੂੰ ਦਿਓ, ਦੂਜੇ ਬੱਚੇ ਨੂੰ ਨਾ ਦਿਓ। ਅਤੇ ਆਉਣ ਵਾਲੇ ਸਮੇਂ 'ਚ ਸੈਂਟਰ 'ਤੇ ਸਿੱਖ ਸੈਂਟਰ ਦੇ ਅੱਗੇ ਮਤਲਬ ਉੱਥੇ ਬੱਚਾ ਕੋਈ ਨਹੀਂ ਜਾ ਰਿਹਾ, ਉਹ ਤਾਂ ਬੰਦ ਹੋਣ ਦੀ ਮਤਲਬ ਉਹ ਤਾਂ ਮੰਗ ਕਰਨ ਡੇ ਪੰਜਾਬ ਤੋਂ ਵੀ ਬੱਚੇ ਨਵੇਂ ਨਵੇਂ ਹੋਰ ਭਰਤੀ ਹੋਣ। ਬੱਚਿਆਂ ਦਾ ਜਦੋਂ ਇੱਦਾਂ ਮਨ ਵੇਖਦੇ ਤਾਂ ਬੱਚਾ ਫਿਰ ਮਨ ਟੁੱਟ ਜਾਂਦਾ।
ਹੁਣ ਵੀ ਜੇ ਤਾਂ ਮਾਂ ਪਿਓ ਤਾਂ ਨਹੀਂ ਸ਼ਹੀਦੀ ਕਰਾਰ ਦੇਣ ਦੇ ਪੰਜਾਬ ਸਰਕਾਰ, ਹਰ ਇੱਕ ਬੱਚੇ ਨੂੰ ਦਿਓ, ਮਤਲਬ ਡਿਊਟੀ ਉਨੀ ਹੀ ਕਰਨ ਡਏ ਆ।
ਬਿਲਕੁਲ
ਅਗਨੀਵੀਰ 'ਚ ਕੋਈ ਡਿਊਟੀ ਮਤਲਬ ਘੱਟ ਨਹੀਂ ਲੈਣ ਡਏ, ਪੂਰਾ ਕੰਮ ਲੈਣ ਡਏ, ਪੂਰੀ ਡਿਊਟੀ ਚੱਲ ਰਹੀ ਹੈ।
ਠੀਕ ਹੈ।
ਇੱਦਾਂ ਨਾ, ਇੱਦਾਂ ਨਹੀਂ ਕੋਈ ਹੋਣਾ ਚਾਹੀਦਾ। ਫਿਰ ਆਉਣ ਵਾਲੇ ਸਮੇਂ 'ਚ ਬੱਚਾ ਭਰਤੀ ਹੋਣਾ ਕੋਈ ਨਹੀਂ ਗਾ, ਬੱਚਿਆਂ ਤਾਂ ਫਿਰ ਰਹਿ ਜਾਣਾ ਜੇ ਇੱਕ ਮਾਂ ਪਿਓ ਦਾ ਦੇਣ ਦੂਜੇ ਨੂੰ ਨਾ ਦੇਣ।
ਬਿਲਕੁਲ ਜੀ,
ਬੈਚ ਜਿਹੜਾ ਬੈਚ ਦੇ ਹਿਸਾਬ ਨਾਲ ਸਾਰਾ ਕੁਛ ਪੰਜਾਬ ਸਰਕਾਰ ਵੀ ਕਰੇ, ਸੈਂਟਰ ਸਰਕਾਰ ਵੀ ਕਰੇ। ਇਹੋ ਹੀ ਆਪਾਂ ਮੰਗ ਕਰਦੇ ਹਾਂ ਵੀ ਇੱਦਾਂ ਨਾ ਕਰੋ, ਇੱਦਾਂ ਤਾਂ ਫਿਰ ਬੱਚੇ ਆਉਣ ਵਾਲੇ ਸਮੇਂ 'ਚ ਕੋਈ ਨਹੀਂ ਭਰਤੀ ਹੋਊਗਾ। ਪੰਜਾਬ ਸੈਂਟਰ ਸਿੱਖ ਸੈਂਟਰ ਤਾਂ ਅੱਗੇ ਵੀ ਬੰਦ ਹੋਣ ਡਿਆ, ਉਹਨਾਂ ਦੇ ਬੰਦ ਕਰਨ ਦੇ ਮਤਲਬ ਹੋ ਗਏ ਕਦਾ ਕੋਈ ਬੱਚਾ ਜਾ ਹੀ ਨਹੀਂ ਰਿਹਾ। ਉਹਦੇ ਤਰਲੇ ਕਰਨ ਦੇ ਬੱਚੇ ਗਾਂਹ ਆਉਣ, ਸਿੱਖਾਂ ਦੇ ਬੱਚੇ ਰੱਖਣੇ ਆ ਵੀ ਫੇਰ ਹੀ ਸਿੱਖ ਯੂਨਿਟ ਚੱਲਦੀ ਹੈ ਨਾ, ਉਹਨਾਂ ਦੇ ਵਿੱਚ ਦੂਜਾ ਬੱਚਾ ਕੋਈ ਨਹੀਂ ਭਰਤੀ ਹੋ ਸਕਦਾ।
ਬਿਲਕੁਲ ਜੀ। ਮੇਰਾ ਲਾਸਟ ਸਵਾਲ ਹੈ ਜੀ, ਮੈਨੂੰ ਇਸ ਤੋਂ ਵੀ ਜਿਵੇਂ ਗੁਰਪ੍ਰੀਤ ਦਾ ਭਰਾ ਛੋਟਾ ਵਾ, ਉਸ ਨੂੰ ਵੀ ਦੇਸ਼ 'ਚ ਸੇਵਾ ਵਾਸਤੇ ਫੌਜ 'ਚ ਭਰਤੀ ਕਰਾਓਗੇ ਕਿ ਨਹੀਂ ਕਰਾਓਗੇ ਤੁਸੀਂ ਹੁਣ?
ਹਾਂਜੀ। ਨਹੀਂ, ਉਹ ਕੋਈ ਗੱਲ ਨਹੀਂ, ਜੇ ਸਾਡਾ ਇਹਦਾ ਮਾਨ ਸਨਮਾਨ ਪੂਰਾ ਦਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਫਿਰ ਅਸੀਂ ਤਾਂ ਭਰਤੀ ਹੋ ਵੀ ਜਾਊ, ਕੋਈ ਗੱਲ ਨਹੀਂ। ਫਿਰ ਜੇ ਦੇਸ਼ 'ਤੇ ਖੜ੍ਹੇ ਰਹਿਣਗੇ ਤਾਂ ਆਪਾਂ ਨੀਂਦ ਸੁੱਖ ਦੀ ਸੌਂਦੇ ਹਾਂ, ਨਹੀਂ ਤਾਂ ਨਹੀਂ ਆਪਾਂ ਤਾਂ ਅੱਜ ਕੱਲ੍ਹ ਨਹੀਂ ਤਾਂ ਅੱਜ ਕੱਲ੍ਹ ਨੂੰ ਤਾਂ ਆਪਾਂ ਤਾਂ ਲੁੱਟੇ ਜਾਣਾ, ਸਾਰਾ ਪੰਜਾਬ ਵੀ ਲੁੱਟਿਆ ਜਾਊਗਾ।
ਬਿਲਕੁਲ ਜੀ,
ਇੱਥੇ ਇੱਦਾਂ ਦੇ ਜਵਾਨਾਂ ਦਾ ਧੋਖਾ ਨਾ ਕਰਨ, ਹਰ ਇੱਕ ਚੀਜ਼ ਜਿਹੜੀ ਆ ਜਵਾਨ ਨੂੰ ਦਿੱਤੀ ਜਾਵੇ, ਕੋਈ ਚੱਕਰ ਨਹੀਂ ਗਾ। ਜੇ ਉਹਦਾ ਬੱਚੇ ਸਾਡੇ ਦਾ ਦੇਣਗੇ ਹੱਕ, ਫਿਰ ਦੂਜਾ ਬੱਚਾ ਵੀ ਜਾਵੇ, ਕੋਈ ਗੱਲ ਨਹੀਂ, ਦੇਸ਼ ਦੀ ਰਾਖੀ ਕਰੇ, ਕੋਈ ਗੱਲ ਨਹੀਂ, ਫਿਰ ਕੀ ਆ।
ਬਿਲਕੁਲ ਬਿਲਕੁਲ। ਤੇ ਮੈਨੂੰ ਇਸ ਤੋਂ ਵੀ ਲਾਸਟ ਸਵਾਲ ਹੈ, ਅਸੀਂ ਦੇਖਿਆ ਵੀ ਜਦੋਂ ਸ਼ਹੀਦ ਕਰਾਰ ਹੁੰਦਾ ਵਾ, ਉਸ ਤੋਂ ਬਾਅਦ ਹਲਕਾ ਅਟਾਰੀ ਦੇ ਐਮਐਲਏ ਜਿਹੜੇ ਜਸਵਿੰਦਰ ਸਿੰਘ ਰੰਧਾਵਾ ਜੀ ਆਉਂਦੇ ਨੇ, ਏਡੀਸੀ ਸਾਹਿਬ, ਉਹਨਾਂ ਵੱਲੋਂ ਕੀ ਪਰਿਵਾਰ ਨੂੰ ਆਸ਼ਵਾਸਨ ਦਵਾਇਆ ਗਿਆ?
ਬੱਚੇ ਤੇ। ਹਾਂਜੀ।
ਕਿਉਂਕਿ ਮੌਜੂਦਾ ਸਰਕਾਰ ਦੇ ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੂੰ ਤੁਸੀਂ ਕਿਹਾ ਵੀ ਉਹਨਾਂ ਆਪਣੇ ਪੁੱਤ ਦੀ ਕੋਈ ਯਾਦਗਾਰੀ ਗੇਟ ਬਣਾਉਣ ਵਾਸਤੇ ਉਹਨਾਂ ਨੂੰ ਕਿਹਾ ਤੁਸੀਂ ਵੀ ਸ਼ਹੀਦ ਕਰਾਰ ਕਰਨ ਵਾਸਤੇ ਜਾਂ ਮੁੱਖ ਮੰਤਰੀ ਪੰਜਾਬ ਤੱਕ ਸਾਡੀ ਜਿਹੜੀ ਆ ਮੰਗ ਪਹੁੰਚਾਈ ਜਾਵੇ?
ਅਸੀਂ ਤਾਂ ਉਹਨਾਂ ਨੂੰ ਇਹੋ ਕਿਹਾ ਵੀ ਮਾਨ ਸਰਕਾਰ ਨਾਲ ਜੋ ਵੀ ਹੈ ਤੁਸੀਂ ਆਪਣੀ ਗੱਲਬਾਤ ਕਰੋ, ਸਾਡਾ ਬੇਟਾ ਇੱਦਾਂ ਹੋ ਗਿਆ, ਤੁਸੀਂ ਆਪਣੀ ਕਾਰਵਾਈ ਜੋ ਵੀ ਬਣਦੀ ਕਰੋ ਅਤੇ ਸਾਡੇ ਬੇਟੇ ਨੂੰ ਜੋ ਵੀ ਇਹ ਸਾਰਾ ਹੱਕ ਬਣਦਾ ਦਿਓ, ਛੋਟੇ ਬੇਟੇ ਨੂੰ ਕੋਈ ਸਰਕਾਰੀ ਨੌਕਰੀ ਦਿਓ, ਹੁਣ ਸਾਡੇ ਕੋਲ ਹੀ ਰਹੇ। ਇਹ ਤਾਂ ਹੁਣ ਦੇਸ਼ ਇਹ ਤਾਂ ਜੋ ਹੋ ਗਿਆ ਠੀਕ ਹੈ, ਰੱਬ ਦੇ ਭਾਣੇ ਨੂੰ ਮੰਨਣਾ ਹੀ ਪੈਣਾ ਸਾਨੂੰ।
ਬਿਲਕੁਲ।
ਅਤੇ ਉਹਨਾਂ ਕੋਈ ਗੱਲ ਨਹੀਂ ਕਹੀ, ਉਹਨਾਂ ਕਿਹਾ ਵੀ ਸਵੇਰੇ ਤੁਹਾਡਾ ਅਸੀਂ ਫੋਨ ਮਤਲਬ ਆ ਜਿਓ ਸਵੇਰੇ, ਤੁਹਾਨੂੰ DC madam ਨਾਲ ਮਿਲਾਵਾਂਗੇ, ਉਸ ਤੋਂ ਬਾਅਦ ਜੋ ਕਾਰਵਾਈ ਭਗਵੰਤ ਮਾਨ ਉਹ DC madam ਹੀ ਕਰੇਗੀ ਜੋ ਵੀ ਕਾਰਵਾਈ।
ਤੇ ਉਹਨਾਂ ਕੀ ਕਿਹਾ
ਉਹਨਾਂ ਨਹੀਂ ਅਜੇ ਨਹੀਂ ਹੋਇਆ, ਉਹ ਸਵੇਰੇ ਹੋ ਕੇ ਗਏ ਨੇ, ਬਾਕੀ ਉਹਨਾਂ ਦੇ ਆਉਂਦੇ ਸਵੇਰੇ ਤੁਹਾਨੂੰ ਉੱਥੇ ਆਹਮੋ ਸਾਹਮਣੇ ਬਿਠਾ ਦਿੰਦੇ ਮੈਡਮ ਸਾਹਿਬ ਦੇ।
ਆਇਆ ਫੋਨ ਉਹਨਾਂ ਦਾ?
ਹੁਣ ਇਹ ਨਹੀਂ ਪਤਾ DC ਸਾਹਿਬ ਮੈਡਮ ਹੈ ਕਿ ਜਾਂ ਸਾਰਿਆਂ ਕੋਈ ਇਹਦੇ ਬਾਰੇ ਸਾਨੂੰ ਨਹੀਂ ਇਹਦੇ ਬਾਰੇ ਕੋਈ ਹੈਗਾ, ਅਤੇ ਉਹ ਮਾਨ ਸਰਕਾਰ ਨਾਲ ਆਪੇ ਗੱਲ ਕਰਨਗੇ ਤੁਹਾਨੂੰ ਇੱਕ ਹਾਂਜੀ ਟਾਈਮ ਲੈ ਕੇ ਅਤੇ ਫਿਰ ਤੁਹਾਡੀ ਗੱਲ ਕਰਾ ਦਿੰਦੇ।
ਮੈਡਮ। ਠੀਕ ਹੈ,
ਠੀਕ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਅਸੀਂ ਗੱਲਬਾਤ ਕੀਤੀ ਅੱਜ ਜਿਹੜੇ ਕਿ ਸ਼ਹੀਦ ਹੋ ਚੁੱਕੇ ਨੇ ਸਿੱਖ ਰੈਜੀਮੈਂਟ ਵਿੱਚ, ਅਗਨੀਵੀਰ 'ਚ ਭਰਤੀ ਹੋਏ ਸੀ ਸ਼ਹੀਦ ਗੁਰਪ੍ਰੀਤ ਸਿੰਘ ਪਰਿਵਾਰ ਦੇ ਨਾਲ ਤੁਹਾਨੂੰ ਗੱਲਬਾਤ ਕਰਾਈ। ਬਹੁਤ ਦੁੱਖ ਦੀ ਗੱਲ ਆ, ਪਰ ਸਾਡੇ ਦੇਸ਼ ਵਾਸਤੇ ਜਿਹੜਾ ਸ਼ਹੀਦ ਹੋਇਆ ਗੁਰਪ੍ਰੀਤ ਸਿੰਘ, ਜਿਵੇਂ ਪਰਿਵਾਰ ਦਾ ਕਹਿਣਾ ਵੀ ਹਜੇ ਤੱਕ ਪੰਜਾਬ ਸਰਕਾਰ ਵੱਲੋਂ ਸ਼ਹੀਦ ਨਹੀਂ ਕਰਾਰ ਕੀਤਾ ਗਿਆ, ਭਾਵੇਂ ਫੌਜ ਨੇ ਸ਼ਹੀਦ ਕਰਾਰ ਕਰ ਦਿੱਤਾ ਗਿਆ ਵਾ ਸ਼ਹੀਦ ਗੁਰਪ੍ਰੀਤ ਸਿੰਘ ਨੂੰ, ਪਰ ਪੰਜਾਬ ਸਰਕਾਰ ਵੱਲੋਂ ਜੋ ਬਣਦਾ ਮਾਨ ਸਨਮਾਨ ਸੀ, ਜੋ ਪੰਜਾਬ ਸਰਕਾਰ ਨੂੰ ਚਾਹੀਦਾ ਸੀ, ਉਸ ਪਰਿਵਾਰ ਨੇ ਜਿਵੇਂ ਅੱਜ ਥੋੜ੍ਹਾ ਦੁੱਖ ਜ਼ਰੂਰ ਜ਼ਾਹਰ ਕੀਤਾ ਵਾ ਵੀ ਉਹਨਾਂ ਵੱਲੋਂ ਕੋਈ ਬਹੁਤੀ ਵੱਡੀ ਗੱਲ ਜਾਂ ਬਹੁਤੀ ਸ਼ਹੀਦ ਦੀ ਕਰਾਰ ਦੀ ਨਹੀਂ ਗੱਲ ਕੀਤੀ ਗਈ, ਕਿਉਂ ਜੋ ਬਣਦਾ ਮਾਨ ਸਨਮਾਨ ਸੀ ਬਾਕੀਆਂ ਫੌਜੀਆਂ ਵਾਂਗੂ ਜਿਹੜਾ ਕਿ ਅਗਨੀਵੀਰ 'ਚ ਭਰਤੀ ਹੋਏ ਨੇ ਜਿਹੜੇ ਸ਼ਹੀਦ ਗੁਰਪ੍ਰੀਤ ਸਿੰਘ, ਇਸ ਪਰਿਵਾਰ ਨੂੰ ਵੀ ਜਿਹੜਾ ਉਹ ਬਣਦਾ ਬਣਦਾ ਜਿਹੜਾ ਮਾਨ ਸਨਮਾਨ ਜ਼ਰੂਰ ਦੇਣਾ ਚਾਹੀਦਾ ਵਾ। ਪਰਿਵਾਰ ਦੀ ਇਹੋ ਮੰਗ ਆ। ਹੁਣ ਦੇਖਣਾ ਹੋਵੇਗਾ ਹਲਕੇ ਦਾ ਐਮਐਲਏ ਜਸਵਿੰਦਰ ਸਿੰਘ ਰੰਧਾਵਾ ਜਿਹੜੇ ਕਿ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਹੁਣ ਅਗਲੀ ਜਿਹੜੀ ਰਣਨੀਤੀ ਕੀ ਹੋਊਗੀ, ਇਸ ਪਰਿਵਾਰ ਨੂੰ ਕਦੋਂ ਤੱਕ ਜਿਹੜਾ ਆਪਣੇ ਪੁੱਤਰ ਵਾਸਤੇ ਜਿਹੜਾ ਸ਼ਹੀਦ ਕਰਾਰ ਜਿਹੜਾ ਪੰਜਾਬ ਸਰਕਾਰ ਦਿੰਦੀ ਆ ਜਾਂ ਜੋ ਰਕਮ ਪੰਜਾਬ ਸਰਕਾਰ ਜਿਹੜੀ ਦਿੰਦੀ ਹੁੰਦੀ ਸ਼ਹੀਦ ਪਰਿਵਾਰਾਂ ਨੂੰ, ਇਸ ਪਰਿਵਾਰ ਨੂੰ ਕਦੋਂ ਤੱਕ ਮਿਲਦੀ ਆ, ਇਸ ਪਰਿਵਾਰ ਨੂੰ ਜ਼ਰੂਰ ਉਡੀਕ ਰਹੇਗੀ। ਹੁਣ ਦੇਖਣਾ ਹੋਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਦੋਂ ਤੱਕ ਇਸ ਪਰਿਵਾਰ ਦੀ ਆ ਕੇ ਸਾਰ ਲੈਂਦੇ ਨੇ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।